ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤਾਂ ਇਹੀ ਗੱਲ ਕਹੀ ਗਈ ਸੀ ਕਿ ਆਮ ਬੰਦੇ ਵਜ਼ੀਰ ਬਣ ਗਏ, ਤੇ ਹੁਣ ਕਿਹੜੇ ਆਮ ਵਜ਼ੀਰ ਬਣੇ ਨੇ, ਕਿਹੜੇ ਖਾਸ ਗਏ ਨੇ?
ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ 18 ਮੰਤਰੀ ਬਣ ਸਕਦੇ ਆ।
ਜੀ
ਹੁਣ ਵੀ 16 ਹੀ ਆ, ਪਹਿਲਾਂ ਵੀ 16 ਹੀ ਸੀ।
ਜੀ।
ਮਤਲਬ ਊਂਠ ਦਾ ਬੁੱਲ ਅਜੇ ਵੀ ਲਟਕਦਾ, ਦੋ ਨੂੰ ਅਜੇ ਵੀ ਆਸ ਰਹਿਣੀ ਕਿ ਮੇਰੀ ਵਾਰੀ ਆ ਗਈ, ਕਦੇ ਹੁਣ ਗਿਰਿਆ ਬੁੱਲ, ਹੁਣ ਗਿਰਿਆ। ਹੁਣ ਜਿਹੜੇ ਲਿਆਂਦੇ ਨੇ ਉਹਨਾਂ ਚੋਂ ਬੰਦੇ ਉਹ ਵੀ ਹੈਗੇ ਨੇ ਜਿਹੜੇ ਐਮਸੀ ਦੀ ਚੋਣ ਵੀ ਹਾਰਿਆ ਹੋਇਆ। 2.5 ਸਾਲ ਹੈ ਅਜੇ, 2.5 ਸਾਲਾਂ 'ਚ ਪੰਜਵੀਂ ਵਾਰ ਸਹੁੰ ਚੁੱਕ ਰਹੇ ਨੇ ਤੇ ਤੁਸੀਂ 4 ਤੋਰੇ 5 ਲਿਆਂਦੇ, ਅਸਲ 'ਚ ਪੰਜੇ ਗਏ ਨੇ।
ਹਾਂ ਹਾਂ ਹਾਂ।
4 ਤਾਂ ਤੁਸੀਂ ਅਸਤੀਫੇ ਲੈ ਲਏ, ਇੱਕ ਤੁਹਾਡਾ ਐਮਪੀ ਬਣ ਕੇ ਚਲਾ ਗਿਆ। ਅਜੇ 2.5 ਸਾਲ ਪਏ ਨੇ, ਇਹਦਾ ਮਤਲਬ 20-22 ਨੂੰ ਹੋਰ ਤੁਸੀਂ ਮੌਕਾ ਦੇ ਸਕਦੇ ਹੋ। ਪੈਨਸ਼ਨਾਂ ਕਿੰਨਿਆਂ ਨੂੰ ਮਿਲ ਗਈਆਂ ਸਾਬਕਾ ਮੰਤਰੀ ਵਾਲੀਆਂ?
ਹੂੰ, ਬਿਲਕੁਲ।
ਇਹ ਫਿਰ ਚੋਰ ਮੋਰੀ ਨਹੀਂ ਤਾਂ ਹੋਰ ਕੀ ਆ?
ਇਹ ਆਪਾਂ ਇਹਨਾਂ ਦੀ ਜਿਹੜੇ ਰਿਪਲੇਸ ਹੋਏ ਨੇ ਪਹਿਲਾਂ, ਉਹਨਾਂ ਦੀ ਆਪਾਂ ਪ੍ਰੋਫਾਈਲ ਤੇ ਜਾਈਏ, ਜੋ ਉਹਨਾਂ ਦੀ ਪਰਫਾਰਮੈਂਸ ਹੈ।
ਤੁਸੀਂ ਮੈਨੂੰ ਇਹਨਾਂ ਸਾਰੇ ਮੰਤਰੀਆਂ ਦੇ ਕੋਈ ਇੱਕ ਇੱਕ ਕੰਮ ਹੀ ਯਾਦ ਕਰਾ ਦਿਓ ਜੇ ਤੁਹਾਨੂੰ ਯਾਦ ਹੋਵੇ ਕਿ ਨੇ ਆਹ ਮਾਰਕਾ ਮਾਰਿਆ।
ਬਿਲਕੁਲ।
ਸਮੁੱਚੀ 2.5 ਸਾਲ ਦੀ ਸਰਕਾਰ ਦਾ ਕੋਈ ਮਾਰਕਾ ਦੱਸ ਦਿਓ, ਮੁਫਤ ਬਿਜਲੀ ਵਾਲੇ ਤੋਂ ਬਿਨਾਂ ਜਿਹੜਾ ਪੰਜਾਬ ਦੇ ਗਲੇ ਪਿਆ ਹੋਇਆ। ਔਰ ਇੱਕ ਵਾਰ ਮੁੜ ਕੇ ਫੇਰ ਪੰਜਾਬ ਤੇ ਦਿੱਲੀ ਟੀਮ ਦਾ ਕਬਜ਼ਾ ਆਇਆ। 5 ਮੰਤਰੀਆਂ ਦੀ ਸਹੁੰ ਚੁੱਕ ਸਮਾਗਮ ਨੀਗਾ। ਕੈਬਨਿਟ ਦੀ ਮੀਟਿੰਗ ਕੌਣ ਲੈਂਦਾ ਹੁੰਦਾ? ਮੁੱਖ ਮੰਤਰੀ ਲੈਂਦਾ। ਪਰ ਪਿਛਲੇ ਦਿਨੀ ਪੰਜਾਬ ਦੇ ਕੈਬਨਿਟ ਮੰਤਰੀਆਂ ਦੀ ਮੀਟਿੰਗ ਕੇਜਰੀਵਾਲ ਨੇ ਕਿਉਂ ਲਈ? ਭਗਵੰਤ ਮਾਨ ਦੀ ਗੈਰ ਹਾਜ਼ਰੀ 'ਚ ਲਈ। ਪੰਜਾਬ ਦੇ ਐਮਐਲਏਆਂ ਦੀ ਬੈਠਕ ਸੰਦੀਪ ਪਾਠਕ ਲੈ ਰਿਹਾ।
ਹੂੰ।
ਐਮਐਲਏ ਨੂੰ ਹਦਾਇਤਾਂ ਪੰਜਾਬ ਦੇ 92 ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਸੰਦੀਪ ਪਾਠਕ ਕਹਿ ਰਿਹਾ। ਮਤਲਬ ਜਿਵੇਂ ਤੁਸੀਂ ਦਿਹਾੜੀ ਦੇ ਮੁਲਾਜ਼ਮ ਹੋਵੋ ਉਵੇਂ ਵਿਵਹਾਰ ਹੈ। ਕੇਜਰੀਵਾਲ ਜਿਹੜੀ ਸਟੇਜ ਤੋਂ ਅਸਤੀਫਾ ਦੇ ਰਿਹਾ, ਉਸ ਸਟੇਜ ਤੋਂ ਭਗਵੰਤ ਮਾਨ ਨੂੰ ਮਾਫੀ।
ਇਹਦੇ ਵਿੱਚ ਮੈਂ ਇਹ ਜ਼ਰੂਰ ਜਾਣਨਾ ਚਾਹੂੰਗਾ, ਜਿਹੜੇ ਨਵੇਂ ਮੰਤਰੀ ਨੇ ਉਹਨਾਂ ਦੀ ਪ੍ਰੋਫਾਈਲਿੰਗ ਕੀ ਹੈ?
ਜਿਹੜੇ ਹੁਣ ਵਾਲੇ ਜਨਾਬ ਆਏ ਨੇ, ਇਹਨਾਂ 'ਚ ਤੁਸੀਂ ਹਿਸਾਬ ਲਾ ਲਓ ਕਿ ਜੇ ਆਪਾਂ ਇੱਦਾਂ ਹਿਸਾਬ ਲਾ ਕੇ ਦੇਖਣਾ ਹੋਵੇ ਤਾਂ ਕੁੱਲ 3 ਮੰਤਰੀ ਨੇ ਜਿਨ੍ਹਾਂ ਨੇ 12ਵੀਂ ਪਾਸ ਆ, 3 ਮੰਤਰੀ ਨੇ ਹੁਣ ਜਿਹੜੀ 10ਵੀਂ ਪਾਸ ਨੇ।
ਮਾਲਵਿੰਦਰ ਸਿੰਘ ਮਾਲੀ ਰਾਜਨੀਤਿਕ ਟਿੱਪਣੀਕਾਰ ਨੇ, ਉਹਨਾਂ ਦਾ ਮਸਲਾ ਵੀ ਜਿਹੜਾ ਹੈਗਾ ਬੀਤੇ ਇੱਕ ਹਫ਼ਤੇ ਦੇ ਵਿੱਚ ਗਰਦਿਸ਼ ਦੇ ਵਿੱਚ ਰਿਹਾ। ਪਹਿਲਾਂ ਉਹਨਾਂ ਨੂੰ ਫੜਿਆ ਗਿਆ ਜਿਸ ਢੰਗ ਦੇ ਨਾਲ, ਫਿਰ ਉਹਦੇ ਪ੍ਰੋਟੈਸਟ ਵੀ ਹੋਏ ਨੇ। ਹੁਣ ਬੀਤੇ ਦਿਨਾਂ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਜੇਲ੍ਹ ਦੇ ਅਧਿਕਾਰੀ ਕੋਈ ਸਹੀ ਵਿਵਹਾਰ ਨਹੀਂ ਕਰ ਰਹੇ। ਰਜਿੰਦਰਾ ਹਸਪੀਟਲ ਉਹਨਾਂ ਨੂੰ ਲੈ ਕੇ ਆਂਦਾ ਗਿਆ ਤੇ ਉਹਦੇ ਬੜੀ ਨਫਰੀ ਲਾ ਕੇ, ਪੁਲਿਸ ਲਾ ਕੇ ਸਾਰਾ ਕੁਛ ਕੀਤਾ ਗਿਆ।
ਟੋਟਲੀ ਮਾਮਲਾ ਰਾਜਨੀਤਿਕ ਹੈ।
ਹੂੰ
ਉਹਨੂੰ ਰੰਗਤ ਧਾਰਮਿਕ ਦੇਣ ਦੀ ਕੋਸ਼ਿਸ਼ ਕੀਤੀ, ਪਹਿਲਾਂ ITI ਵਾਲਾ ਦੱਸਿਆ ਤੇ ਫਿਰ ਦੂਏ ਦਿਨ ਧਾਰਮਿਕ ਵਾਲਾ ਨਿਕਲਿਆ, ਹੈ ਨਾ।
ਹੂੰ
ਤੇ ਤੇਜ਼ ਤਾਂ ਪੁਲਿਸ ਇੰਨੀ ਤੇਜ਼ ਨਿਕਲੀ ਜਿੰਨੀ ਤੇਜ਼ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਨਹੀਂ ਉੱਡਦਾ, ਉਨੀ ਤੇਜ਼ ਮੋਹਾਲੀ ਤੋਂ ਉੱਥੇ ਪਹੁੰਚ ਗਏ ਪਟਿਆਲੇ।
ਹੂੰ।
ਪਰ ਇਹ ਟੋਟਲੀ ਮਾਮਲਾ ਰਾਜਨੀਤਿਕ ਹੈ ਔਰ ਇਹਦੇ ਪਿੱਛੇ ਇੱਕੋ ਇੱਕ ਪਹਿਲੂ ਹੈ ਕਿ ਕੋਈ ਵੀ ਸਰਕਾਰ ਨੂੰ ਸਵਾਲ ਨਾ ਕਰੇ।
Sea7 Australia ਦੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਪੰਜਾਬ ਨਾਮਾ ਪ੍ਰੋਗਰਾਮ ਲੈ ਕੇ ਮੁੜ ਤੋਂ ਹਾਜ਼ਰ ਹਾਂ। ਇਸ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਜੋ ਸਿਆਸੀ ਘਟਨਾਵਾਂ ਹੁੰਦੀਆਂ ਨੇ ਉਹਦਾ ਤਬਸਰਾ ਲੈਂਦੇ ਹਾਂ ਦੀਪਕ ਚਨਾਰਥਲ ਸ਼ਰਮਾ ਉਹਨਾਂ ਤੋਂ। ਬੀਤੇ ਹਫ਼ਤੇ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਕੁਝ ਹੋਇਆ। ਕੈਬਨਿਟ ਦੀ reshuffle ਹੋਈ ਹੈ, ਸਾਰੇ ਜਿਹੜੇ 4 ਵਜ਼ੀਰ ਨੇ ਉਹ ਗਏ ਨੇ, 5 ਆਏ ਨੇ ਨਵੇਂ। ਇਸ ਦੇ ਨਾਲ ਹੀ ਸੂਬੇ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹਨਾਂ ਨੂੰ ਲੈ ਕੇ ਵੀ ਤਰ੍ਹਾਂ ਤਰ੍ਹਾਂ ਦੇ ਜਿਹੜੀਆਂ ਚਰਚਾਵਾਂ ਨੇ ਉਹ ਗਰਦਿਸ਼ ਦੇ ਵਿੱਚ ਰਹੀਆਂ ਨੇ। ਇਸ ਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਉਹਨਾਂ ਦਾ ਜਿਹੜਾ ਮਾਮਲਾ ਹੈਗਾ, ਜਿਹਨੀ ਉਹਨਾਂ ਨੂੰ ਗ੍ਰਿਫਤਾਰੀ ਹੋਈ ਹੈ, ਉਹਨਾਂ ਦੀ ਚਰਚਾ ਹੈਗੀ ਹੈ। ਆਪਾਂ ਇਹ ਸਾਰੇ ਨੁਕਤਿਆਂ ਤੇ ਦੀਪਕ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਸਾਰੀ ਰੀਸ਼ਫਲਿੰਗ ਹੈ ਇਹ ਕੀ ਕਹਿ ਰਹੀ ਹੈ, ਇਹਦੀ ਲੋੜ ਕਿਉਂ ਪਈ ਹੈ ਤੇ ਇਹਦਾ ਮੈਸੇਜ ਕੀ ਹੈ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰਸ਼ਮਸ਼ੀਰ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਜਦੋਂ ਸਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤਾਂ ਇਹੀ ਗੱਲ ਕਹੀ ਗਈ ਸੀ ਕਿ ਆਮ ਬੰਦੇ ਵਜ਼ੀਰ ਬਣ ਗਏ, ਤੇ ਹੁਣ ਕਿਹੜੇ ਆਮ ਵਜ਼ੀਰ ਬਣੇ ਨੇ, ਕਿਹੜੇ ਖਾਸ ਗਏ ਨੇ?
ਦੇਖੋ, ਹੁਣ ਵੀ ਅਗਲੇ ਤਾਂ ਕਹਿੰਦੇ ਸਾਡੇ ਵਾਲੇ ਆਮ ਹੀ ਨੇ ਸਾਰੇ, ਹੈ ਨਾ, ਉਹ ਚਾਹੇ ਦਸਹਿਰੀ ਅੰਬ ਬਣ ਗਏ ਹੁਣ। ਸੋ ਹੁਣ ਇਹ ਦੇਸੀ ਆਪਣੇ ਚੂਪਣ ਵਾਲੇ ਅੰਬ ਤਾਂ ਰਹੇ ਨਹੀਂ ਇਹ।
ਠੀਕ ਹੈ, ਠੀਕ ਹੈ ਜੀ।
ਪਰ ਪਹਿਲੂ ਇਹ ਹੈ ਕਿ ਇਹ ਖੇਡ ਕੀ ਰਹੇ ਨੇ
ਜੀ।
ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ 18 ਮੰਤਰੀ ਬਣ ਸਕਦੇ ਆ।
ਜੀ।
ਹੁਣ ਵੀ 16 ਹੀ ਆ, ਪਹਿਲਾਂ ਵੀ 16 ਹੀ ਸੀ।
ਜੀ।
ਮਤਲਬ ਊਂਠ ਦਾ ਬੁੱਲ ਅਜੇ ਵੀ ਲਟਕਦਾ, ਦੋ ਨੂੰ ਅਜੇ ਵੀ ਆਸ ਰਹਿਣੀ ਕਿ ਮੇਰੀ ਵਾਰੀ ਆ ਗਈ, ਕਦੇ ਹੁਣ ਗਿਰਿਆ ਬੁੱਲ, ਹੁਣ ਗਿਰਿਆ।
ਹੂੰ।
ਜਿਨ੍ਹਾਂ ਨੂੰ ਪੰਜਾਬ ਲੋਚਦਾ ਸੀ ਕਿ ਬਣਾਏ ਜਾਣੇ ਚਾਹੀਦੇ ਨੇ, ਉਹ ਅਜੇ ਵੀ ਨਹੀਂ ਬਣੇ।
ਜੀ।
ਬੇਸ਼ੱਕ ਦੂਜੇ ਇੱਕ ਗੇੜ ਦੇ ਵਿੱਚ ਅਮਨ ਅਰੋੜਾ ਹੋਰੀ, ਖੁੱਡੀਆਂ ਹੋਰੀ, ਹੈ ਨਾ, ਆ ਗਏ ਕੁਝ ਸਾਥੀ, ਹੈ ਨਾ, ਪਰ ਅਜੇ ਵੀ ਕੁੰਵਰ ਵਿਜੇਪਾਲ ਕਿੱਥੇ ਆ, ਬਲਜਿੰਦਰ ਕੌਰ ਕਿੱਥੇ ਆ, ਪ੍ਰਿੰਸੀਪਲ ਬੁੱਧਰਾਮ ਕਿੱਥੇ ਆ, ਹੈ ਨਾ, ਉਹ ਮਹਾਰਾਜ ਕੁੜੀ ਦੋ ਵਾਰ ਜਿੱਤ ਕੇ ਕਿੱਥੇ ਆ, ਮਾਣੂ ਕੇ ਥੋੜ੍ਹਾ ਨਾ ਪੁਰਾਣੀ ਸੀ, ਚਾਹੇ ਵਿਵਾਦਾਂ 'ਚ ਤੁਹਾਡੀ ਤਾਂ ਪੁਰਾਣੀ ਲੀਡਰ ਸੀ, ਕਿੱਥੇ ਆ?
ਜੀ, ਹੂੰ ਜੀ, ਹੂੰ ਕਿੱਥੇ ਆ? ਹੂੰ ਹੂੰ ਕਿੱਥੇ ਆ? ਹੂੰ
ਹੁਣ ਜਿਹੜੇ ਲਿਆਂਦੇ ਨੇ ਉਹਨਾਂ ਚੋਂ ਬੰਦੇ ਉਹ ਵੀ ਹੈਗੇ ਨੇ ਜਿਹੜੇ ਐਮਸੀ ਦੀ ਚੋਣ ਵੀ ਹਾਰਿਆ ਹੋਇਆ,
ਹੂੰ ਹੂੰ
ਹੈ ਨਾ, ਮਤਲਬ ਦੋ ਦੋ ਚੋਣਾਂ ਵੀ ਹਾਰੇ ਹੋਏ ਬੰਦੇ ਨੇ।
ਜੀ,
ਮੈਂ ਕਹਿੰਦਾ ਚਲੋ ਇਹ ਕੋਈ ਕ੍ਰਾਈਟੀਰੀਆ ਨਹੀਂ ਹੁੰਦਾ, ਹਾਂ, ਲਿਆਕਤ ਸਮਝ ਬਹੁਤ ਕੁਝ ਮਾਇਨੇ ਰੱਖਦੀ ਆ, ਪਰ ਅੰਦਾਜ਼ਾ ਇੱਥੋਂ ਲਾ ਲਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹਾਲਤ ਕੀ ਆ।
ਕ੍ਰਾਈਟੀਰੀਆ ਨਹੀਂ। ਹਾਂਜੀ
2.5 ਸਾਲਾਂ 'ਚ ਪੰਜਵੀਂ ਵਾਰ ਸਹੁੰ ਚੁਕਾਈਆਂ ਵਾਲੇ ਕੰਮ ਹੋ ਰਹੇ ਨੇ।
ਜੀ।
ਮਤਲਬ ਕਿਹਾ ਜਾ ਰਿਹਾ ਨਾ ਕਿ 4 ਵਾਰ, ਇਹਨੂੰ ਸਮਝੋ, ਪਹਿਲੀ ਵਾਰ ਜਦ ਚੱਕੀ ਸੀ ਜਦ ਵੀ ਤਾਂ ਸਹੁੰ ਹੀ ਚੁੱਕੀ ਸੀ ਨਾ, ਜਦੋਂ ਕੈਬਨਿਟ ਬਣੀ।
ਜੀ, ਬਿਲਕੁਲ ਠੀਕ, ਬਿਲਕੁਲ
ਪਹਿਲੀ ਵਾਰ ਦੇ ਹਵਾਲੇ ਜਦੋਂ ਸਮਝਣਾ ਤਾਂ 16 ਮਾਰਚ 2022 ਨੂੰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਹੁੰ ਚੁੱਕੀ, 19 ਮਾਰਚ 2022 ਨੂੰ ਕੈਬਨਿਟ ਨੇ ਸਹੁੰ ਚੁੱਕ ਲਈ, ਵਜ਼ਾਰਤ ਬਣ ਗਈ, ਸਰਕਾਰ ਬਣ ਗਈ।
ਬਿਲਕੁਲ। ਬਿਲਕੁਲ ਜੀ।
ਉਸ ਤੋਂ ਬਾਅਦ ਮਈ ਮਹੀਨੇ 'ਚ, ਮਾਰਚ ਤੋਂ ਬਾਅਦ ਅਪ੍ਰੈਲ ਹੀ ਟੱਪਿਆ, ਮਈ 'ਚ ਤੁਸੀਂ ਇੱਕ ਮੰਤਰੀ ਘਰੇ ਤੋਰਤਾ, ਵਿਜੇ ਸਿੰਗਲਾ।
ਬਿਲਕੁਲ, ਕਰਪਸ਼ਨ ਚਾਰਜਸ ਤੇ।
ਕਹਿੰਦੇ ਜੀ ਆਹ ਮੰਤਰੀ 1% ਆਪਣੇ ਰਿਸ਼ਤੇਦਾਰਾਂ ਮਿਲ ਕੇ ਕਮਿਸ਼ਨ ਲੈਂਦਾ, ਲਓ ਜੀ ਇਹ ਮੰਨ ਵੀ ਗਿਆ ਸਾਡੇ ਕੋਲ, ਅਸੀਂ ਘਰੇ ਤੋਰਤਾ। ਜੇ ਤੁਹਾਡੇ ਕੋਲ ਮੰਨ ਗਿਆ ਮੁੱਖ ਮੰਤਰੀ ਸਾਹਿਬ ਤਾਂ ਤੁਸੀਂ ਇਹਦੇ ਖਿਲਾਫ ਗਵਾਹੀ ਦੇਣ ਜਾਣਾ ਸੀ ਅਦਾਲਤ 'ਚ, ਤੇ ਉਹ ਬੰਦਾ ਘਰੇ ਥੋੜ੍ਹਾ ਜੇਲ੍ਹ ਜਾਣਾ ਚਾਹੀਦਾ ਸੀ।
ਹੂੰ ਬਿਲਕੁਲ।
ਤੇ ਪਰ ਉਹ ਤਾਂ ਉਸੇ ਤਰ੍ਹਾਂ ਸਰਕਾਰ 'ਚ ਆ, ਉਸੇ ਤਰ੍ਹਾਂ ਸਾਰਾ ਕੁਛ ਆ, ਬਸ ਮੰਤਰੀ ਪਣੇ ਤੋਂ ਹਟਿਆ, ਸਾਬਕਾ ਮੰਤਰੀ ਵਾਲਾ ਤਾਂ ਫੱਟਾ ਲੱਗ ਗਿਆ ਨਾ ਅਗਲੇ ਦਾ।
ਹੂੰ ਬਿਲਕੁਲ।
ਹੁਣ ਇਹ ਸਾਰੇ ਪਹਿਲੂ ਦੇ ਬਾਵਜੂਦ ਜੇ ਉਹਨੂੰ ਤੁਸੀਂ ਗਲਤ ਬਦਨਾਮ ਕੀਤਾ, ਫਿਰ ਇਹ ਕੀ ਆਧਾਰ ਹੈ ਵੀ ਫਿਰ ਉਹਦੀ ਬਦਨਾਮੀ ਕਿਉਂ ਕੀਤੀ ਜੇ ਇਹ ਨਹੀਂ ਸੀ?
ਠੀਕ ਹੈ, ਹੂੰ
ਚਲੋ ਇੱਕ ਮੰਤਰੀ ਤੋਰਿਆ, 4 ਜੁਲਾਈ 2022 ਨੂੰ ਤੁਸੀਂ ਮੰਤਰੀ ਲਿਆਂਦੇ ਨਵੇਂ, ਅਮਨ ਅਰੋੜਾ ਉਹਦੇ ਵਿੱਚ ਆਇਆ, ਇੰਦਰ ਨਿੱਝਰ ਹੋਰੀ ਆ ਗਏ, ਹੈ ਨਾ, ਫੌਜਾ ਸਿੰਘ ਸਰਾਰੀ ਆ ਗਏ, ਚੇਤਨ ਸਿੰਘ ਜੋੜਾ ਮਾਜਰਾ, anmol gagan maan ਆ ਗਏ।
ਜੀ।
ਇਹ ਦੂਜੀ ਵਾਰ ਦੂਜਾ ਪਹਿਲੂ ਹੋ ਗਿਆ, ਹੈ ਨਾ। ਚਲੋ, ਇਹ ਤੋਂ ਬਾਅਦ ਫੌਜਾ ਸਿੰਘ ਸਰਾਰੀ ਵਾਲਾ ਕਾਂਡ ਆ ਗਿਆ।
ਬਿਲਕੁਲ।
ਤੇ ਤੁਹਾਨੂੰ ਅੱਕ ਚੱਬਣਾ ਪਿਆ, ਤੁਸੀਂ ਚਾਹੁੰਦੇ ਨਹੀਂ ਸੀ। ਜੇ ਚਾਹੁੰਦੇ ਹੁੰਦੇ ਤਾਂ ਉਹ ਜਿਹੜਾ ਮਤਲਬ ਕਿ ਜਿਹਦਾ ਮਾਮਲਾ ਹੋਇਆ ਸੀਗਾ ਮੁੰਡੇ ਵਾਲਾ, ਉਹਦਾ ਮੰਤਰੀ ਕੱਦਾ ਤੋਰਿਆ ਹੁੰਦਾ ਸੀ ਫਿਰ?
ਹਾਂਜੀ ਹਾਂਜੀ, ਕਟਾਰੂ ਚੱਕ
ਕਟਾਰੂ ਚੱਕ ਵਾਲਾ, ਉਹ ਅਜੇ ਵੀ ਵਿੱਚ ਹੈ, ਹੈ ਨਾ। ਚਲੋ, ਫੌਜਾ ਸਿੰਘ ਸਰਾਰੀ ਗਿਆ ਤੇ ਡਾਕਟਰ ਬਲਬੀਰ ਹੋਣੀ ਆ ਗਏ, ਇਹ ਐਂਟਰੀ ਹੋ ਗਈ। ਇਹ ਹੁਣ ਤੀਜੀ ਵਾਰ ਹੋ ਗਿਆ।
ਬਿਲਕੁਲ।
ਹੈ ਨਾ। ਇੱਕ ਕੈਬਨਿਟ ਤੋਂ ਬਾਅਦ ਦੋ ਵਾਰ ਤੁਸੀਂ ਰੀਸ਼ਫਲਿੰਗ ਕਰ ਲਈ ਸਮਝ ਲਓ। ਤੀਜਾ ਗੇੜਾ, ਚੌਥਾ ਗੇੜਾ ਆ ਗਿਆ 31 ਮਈ ਨੂੰ। ਇੰਦਰਬੀਰ ਸਿੰਘ ਨਿੱਜਰ ਵੀ ਕਹਿੰਦੇ ਜੀ ਮੇਰਾ ਵੀ ਅਸਤੀਫਾ ਹੈ ਨਾ। ਉਹ ਤੋਂ ਬਾਅਦ ਤੁਸੀਂ ਬਲਕਾਰ ਸਿੰਘ ਹੋਰਾਂ ਨੂੰ ਤੇ ਗੁਰਮੀਤ ਖੁੱਡੀਆਂ ਹੋਰਾਂ ਨੂੰ ਲਿਆਏ।
ਬਿਲਕੁਲ।
ਹੁਣ ਇਹਦਾ ਮਤਲਬ ਤੁਹਾਡੀ ਕੈਬਨਿਟ ਦੀ ਮੰਤਰੀ ਪੰਜਵੀਂ ਵਾਰ ਸਹੁੰ ਚੁੱਕ ਰਹੇ ਨੇ। ਚਾਰ ਵਾਰ ਤਾਂ ਰੀਸ਼ਫਲਿੰਗ ਹੋ ਗਈ ਨਾ।
2.5 ਸਾਲਾਂ 'ਚ।
2.5 ਸਾਲ ਹੈ ਅਜੇ।
ਹਾਂ ਹਾਂ ਹਾਂ।
2.5 ਸਾਲਾਂ 'ਚ ਪੰਜਵੀਂ ਵਾਰ ਸਹੁੰ ਚੁੱਕ ਰਹੇ ਨੇ ਤੇ ਤੁਸੀਂ ਚਾਰ ਤੋਰੇ, ਪੰਜ ਲਿਆਂਦੇ, ਅਸਲ 'ਚ ਪੰਜੇ ਗਏ ਨੇ। ਚਾਰ ਤਾਂ ਤੁਸੀਂ ਅਸਤੀਫੇ ਲੈ ਲਏ, ਇੱਕ ਤੁਹਾਡਾ ਐਮਪੀ ਬਣ ਕੇ ਚਲਾ ਗਿਆ। ਸੋ ਪੋਸਟਾਂ ਪੰਜ ਖਾਲੀ ਹੋ ਗਈਆਂ, ਤੁਸੀਂ ਪੰਜ ਭਰ ਲੀਆਂ, 18 ਭਰ ਸਕਦੇ ਸੀ, ਅਜੇ ਵੀ 18 ਪੂਰੀਆਂ ਨਹੀਂ ਕੀਤੀਆਂ, ਦੋ ਅਜੇ ਵੀ ਛੱਡ ਲਈਆਂ, ਦੋ ਪਹਿਲਾਂ ਵੀ ਛੱਡੀਆਂ ਸੀ।
ਤੇ ਉਹ ਫਿਰ ਲਾਲਾਂ ਸੁੱਟਦੀਆਂ।
ਹਾਂ, ਰੱਖਣਾ ਨਾ ਲਾਲਚ ਕੇ ਕਿਤੇ ਬਾਗੀ ਨਾ ਹੋ ਜਾਵੇ ਕੋਈ ਹੱਲ ਵੀ। ਅੱਛਾ, ਫੇਰ ਜਦੋਂ ਆਏ ਸੀ, ਆਉਂਦੇ ਸਾਰ ਇਹਨਾਂ ਨੇ ਇੱਕ ਕੰਮ ਕੀਤਾ ਵੀ ਇੱਕ ਐਮਐਲਏ ਇੱਕ ਪੈਨਸ਼ਨ, ਹੈ ਨਾ, ਚਾਰ ਵਾਰ ਮੰਤਰੀ ਚਾਰ ਵਾਰ ਦੀ ਨਹੀਂ, ਇੱਕ ਵਾਰ ਦੀ ਪੈਨਸ਼ਨ। ਮਤਲਬ ਲੋਕਾਂ ਨੂੰ ਲੱਗਿਆ ਕਿ ਲੈ ਵੀ ਖਰਚਾ ਬਚਾਉਣਗੇ। ਮੰਤਰੀ ਬਣ ਸਕਦੇ ਆ 18 ਤੇ 2.5 ਸਾਲਾਂ 'ਚ 23 ਬਣ ਲਏ।
ਜੀ, ਬਿਲਕੁਲ ਠੀਕ।
ਅਜੇ 2.5 ਸਾਲ ਪਏ ਨੇ, ਇਹਦਾ ਮਤਲਬ 20 22 ਨੂੰ ਹੋਰ ਤੁਸੀਂ ਮੌਕਾ ਦੇ ਸਕਦੇ ਹੋ।
50 ਬੰਦੇ ਮੰਤਰੀ ਬਣ ਜਾਣਗੇ।
ਬੋਝ ਕਿਹਦੇ ਤੇ ਪੈਣਾ ਜੀ? ਪੈਨਸ਼ਨਾਂ ਕਿੰਨਿਆਂ ਨੂੰ ਮਿਲ ਗਈਆਂ ਸਾਬਕਾ ਮੰਤਰੀ ਵਾਲੀਆਂ?
ਬਿਲਕੁਲ ਠੀਕ।
ਇਹ ਫਿਰ ਚੋਰ ਮੋਰੀ ਨਹੀਂ ਤਾਂ ਹੋਰ ਕੀ ਆ। ਕੱਲ ਜਦੋਂ ਸਾਬਕਾ ਹੋਏ, ਵੈਸੇ anmol gagan maan ਦਾ ਵੀ ਪੈਨ ਦੀ ਸਿਆਹੀ ਮੁੱਕ ਗਈ ਸੀ, ਉਹ ਵੀ ਦਸਤਖਤ ਕਰਨ ਨੂੰ ਤਿਆਰ ਨਹੀਂ ਸੀ, ਉਹਨੇ ਦਿੱਲੀ ਬਹੁਤ ਫੋਨ ਖੜਕਾਏ।
ਹੂੰ ਹੂੰ
ਜੋੜੇ ਮਾਜਰੇ ਲਈ ਤਾਂ ਝਟਕਾ ਸੀ ਕਿ ਮੈਂ ਤਾਂ ਹਾਈ ਕਮਾਂਡ ਦਾ ਹੁਕਮ ਆਉਣ ਤੋਂ ਪਹਿਲਾਂ ਮੰਨ ਲੈਂਦਾ ਸੀ, ਮੇਰੇ ਨਾਲ ਇਹ ਜੱਗੋ ਤੇਰਵੀਂ ਕਿਉਂ ਹੋ ਗਈ?
ਜੀ।
ਬਲਕਾਰ ਸਿੰਘ ਨੂੰ ਪਤਾ ਸੀ ਕਿ ਲੈ ਵੀ ਆਪਣੀ ਤਾਂ ਦੇਰ ਨਾਲ ਹੀ ਆਪਾਂ ਤਾਂ ਵੱਧ ਸਮਾਂ ਰਾਜ ਕਰ ਗਏ, ਆਪਣੀ ਤਾਂ ਛੁੱਟੀ ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ।
ਬਿਲਕੁਲ।
ਠੀਕ ਆ, ਉਹ ਮਾਨਸਿਕ ਤੌਰ ਤੇ ਤਿਆਰ ਸੀ, ਹੈ ਨਾ। ਹਾਂ, ਜਿੰਪੇ ਨੂੰ ਵੀ ਝਟਕਾ ਹੀ ਲੱਗਿਆ ਹੋਊਗਾ।
ਜੀ।
ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਜਦੋਂ ਇਹ ਕੱਲ ਤੋਰੇ ਤਾਂ ਇਹ ਉਹੀ ਹਾਲ ਸੀਗਾ ਕਿ ਨੰਗੇ ਪੈਰ ਜਾਓ ਮਿੱਤਰੋ, ਗੱਡੀ ਛੱਡ ਜਾਓ। ਗੱਡੀਆਂ ਜਦੇ ਵਾਪਸ ਲੈ ਲਈਆਂ ਤੇ ਦਿੱਲੀ ਵਾਲੇ ਕੇਜਰੀਵਾਲ ਜੀ ਲਈ ਮਹਿਲ ਮੰਗੀ ਜਾਂਦੇ ਨੇ ਉਹਦਾ ਬਈ ਕਿਉਂ ਬਈ, ਜਦੋਂ ਉਹ ਮੁੱਖ ਮੰਤਰੀ ਤਾਂ ਉਹ ਵੀ ਛੱਡੇ। ਤੁਸੀਂ ਤਾਂ ਮਜ਼ਾਕ ਬਣਾਦਾ ਮੁੱਖ ਮੰਤਰੀ, ਉੱਥੇ ਕੁਰਸੀ ਬਰਾਬਰ ਡਾਲੀ।
ਬਿਲਕੁਲ ਬਿਲਕੁਲ, ਭਰਤ ਮਿਲਾਪ।
ਮਤਲਬ ਬੀਬੀ ਆਪਣੇ ਆਪ ਨੂੰ ਭਰਤ ਸਮਝਣ ਲੱਗੀ ਤੇ ਕੇਜਰੀਵਾਲ ਜਿਹੜਾ ਸ਼ਰਾਬ ਘਟਾਲੇ ਚ ਕਰਿਆ ਉਹਨੂੰ ਰਾਮ ਜੀ ਦੱਸਦੀ ਆ। ਹੁਣ ਭਾਵਨਾ ਨਹੀਂ ਭੜਕੀ ਉਹਦੀ ਜਿਹਨੇ ਮਾਲੀ ਜੀ ਤੇ ਕੇਸ ਕਰਾਇਆ।
ਹਾਂ, ਬਿਲਕੁਲ ਬਿਲਕੁਲ।
ਹੁਣ ਉਹਦੀ ਹਿੰਦੂ ਭਾਵਨਾ ਨਹੀਂ ਭੜਕੀ ਕਿ ਆਪਣੇ ਆਪ ਨੂੰ ਰਾਮ ਦਾ ਅਵਤਾਰ ਸਮਝਣ ਲੱਗ ਗਿਆ ਕੇਜਰੀਵਾਲ ਤੇ ਆਤਸ਼ੀ ਆਪਣੇ ਆਪ ਨੂੰ ਭਰਤ ਸਮਝਦੀ ਆ। ਮਤਲਬ ਇਹ ਹੱਦ ਆ। ਤੁਸੀਂ ਮਤਲਬ ਉਹ ਮੇਰੀਆਂ ਇੱਕ ਲਾਈਨਾਂ ਨੇ, ਜਦੋਂ ਇੱਥੇ ਚੋਣ ਹੋਈ ਸੀ ਨਾ ਮੇਅਰ ਵਾਲੀ ਜੋ ਖੇਡ ਬੀਜੇਪੀ ਨੇ ਰਚਿਆ ਸੀ, ਉਹਨਾਂ ਦੇ ਨਾਲ ਚ ਮੈਂ ਲਿਖੀ ਸੀ ਕਿ ਰਾਮ ਅਜੇ ਬਨਵਾਸ ਤੋਂ ਪਰਤਿਆ ਹੀ ਨਹੀਂ ਭਰਤ ਵੱਲੋਂ ਲਿਆਂਦੀਆਂ ਖੜਾਵਾਂ ਵੀ ਚੋਰੀ ਹੋ ਗਈਆਂ।
ਜੀ, ਜੀ,
ਤਾਂ ਉਹ ਹਾਲ ਹੈ।
ਤੁਸੀਂ ਉਹਨਾਂ ਦੇ ਨਾਂ ਦੇ ਉੱਤੇ ਜਿਹੜੀ ਬੀਜੇਪੀ ਖੇਡਦੀ ਉਹ ਤੁਸੀਂ ਖੇਡ ਰਹੇ ਹੋ।
ਬਿਲਕੁਲ ਠੀਕ।
ਚਲੋ ਆਪਾਂ ਪੰਜਾਬ 'ਚ ਰਹਿੰਦੇ ਹਾਂ। ਹੁਣ ਇਹ ਜੀ 4 ਮੰਤਰੀ ਤੋਰੇ ਤੁਸੀਂ 5 ਲਿਆਂਦੇ, 5 ਬਣਾ ਲਏ।
ਜੀ,
ਸਵਾਲ ਇਹ ਤੋਂ ਅੱਗੇ ਵਾਲਾ, ਕਈ ਕਹਿੰਦੇ ਵੀ ਗੱਲਾਂ ਤਾਂ ਮੁੱਖ ਮੰਤਰੀ ਸਾਹਿਬ ਦੀਆਂ ਚੱਲਦੀਆਂ ਸੀ, ਆਹ ਕੀ ਹੋ ਗਈ? ਉਹ ਭਰਾਵਾ, ਪਹਿਲਾਂ ਪੇਪਰ ਬਣਦਾ, ਫਿਰ ਪੇਪਰ ਪਾਇਆ ਜਾਂਦਾ, ਫਿਰ ਪੇਪਰ ਦਿੱਤਾ ਜਾਂਦਾ, ਫਿਰ ਪੇਪਰ ਚੈੱਕ ਹੁੰਦਾ, ਫਿਰ ਰਿਜ਼ਲਟ ਆਉਂਦਾ। ਰਿਜ਼ਲਟ ਆਉਂਦਾ 3 ਕੁ ਮਹੀਨੇ ਲੱਗ ਗਏ।
ਬਿਲਕੁਲ।
ਪੇਪਰ ਤਾਂ ਇਹ ਬੀਬੀ ਦੇ ਵਿਆਹ ਦੇ ਸਮੇਂ ਹੀ ਪੈ ਗਿਆ ਸੀ ਤੇ ਉਹ ਤਾਂ ਵਿਆਹ ਵੂ ਕਰਕੇ ਬਚ ਗਈ।
ਬਿਲਕੁਲ ਠੀਕ।
ਮੂਹਰੇ ਚੋਣਾਂ ਆ ਗਈਆਂ, ਲੋਕ ਸਭਾ ਚੋਣਾਂ, ਫਿਰ ਜਿਮਨੀ ਚੋਣਾਂ ਆ ਗਈ, ਉਹਦੇ ਕਰਕੇ ਬਚ ਗਈ। ਰੀਸ਼ਫਲਿੰਗ ਹੋਣੀ ਸੀ। ਅਜੇ ਤਾਂ ਜਿਹੜੇ ਮੰਤਰੀ ਹੈਗੇ ਨੇ ਉਹ ਖੁਸ਼ ਹੋਣਗੇ, ਕਿਉਂਕਿ ਨਾ ਤਾਂ 6 ਤੋਂ 8 ਦਾ ਸੀ ਛੁੱਟੀ ਵਾਲਾ, ਇਹ 4 ਤੇ ਹੀ ਰੁਕ ਗਿਆ ਕਿ ਸਟਾਪ।
ਜੇ ਆਪਾਂ ਇਹਨਾਂ ਦੀ ਜਿਹੜੇ ਰਿਪਲੇਸ ਹੋਏ ਨੇ ਪਹਿਲਾਂ, ਉਹਨਾਂ ਦੀ ਆਪਾਂ ਪ੍ਰੋਫਾਈਲ ਤੇ ਜਾਈਏ, ਜੋ ਉਹਨਾਂ ਦੀ ਪਰਫਾਰਮੈਂਸ ਹੈ, ਚਾਹੇ ਉਹ ਗਗਨ ਅਨਮੋਲ ਮਾਨ ਨੇ, ਚੇਤਨ ਸਿੰਘ ਜੋੜਾ ਮਾਜਰਾ ਨੇ, ਜਿਹੜੇ ਵੀ ਇਹ ਰਿਪਲੇਸ ਹੋਏ ਨੇ, ਉਹਨਾਂ ਦੀ ਪਰਫਾਰਮੈਂਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਪੰਜਾਬ 'ਚ ਅਕਾਲੀਆਂ ਦਾ ਰਾਜ ਸੀ। ਅਕਾਲੀਆਂ ਦੇ ਰਾਜ 'ਚ ਇੱਕ ਚੀਜ਼ ਬਹੁਤ ਪ੍ਰਚਲਿਤ ਹੋ ਗਈ ਸੀ। ਕਹਿੰਦੇ ਵੀ ਪੰਜਾਬ 'ਚ ਨਾ ਜ਼ਿਲ੍ਹਿਆਂ 'ਚ ਐਸਐਸਪੀ ਦੀਆਂ ਕੁਰਸੀਆਂ ਦੀ ਬੋਲੀ ਲੱਗਦੀ ਆ
ਜੀ,
ਕਿ ਵੀ ਗੋਬਿੰਦਗੜ੍ਹ ਲੈਣਾ ਤਾਂ ਸਭ ਤੋਂ ਮਹਿੰਗਾ ਵਿਕਦਾ ਹੈ, ਲੁਧਿਆਣਾ ਏਰੀਆ ਦੇ ਵਿੱਚ ਜਾਣਾ ਸਭ ਤੋਂ ਮਹਿੰਗਾ ਵਿਕਦਾ, ਮਤਲਬ ਪੈਸੇ ਵਾਲਾ। ਇਹ ਬਹੁਤ ਚਰਚਾ ਮਸ਼ਹੂਰ ਹੋ ਗਈ ਸੀ ਇੱਕ ਵਾਰ ਕਿ ਅਕਾਲੀਆਂ ਦੇ ਦੌਰ ਦੇ ਵਿੱਚ ਐਸਐਸਪੀ ਦੇ ਲਈ ਜ਼ਿਲ੍ਹੇ 'ਚ ਲੱਗਣ ਲਈ ਬੋਲੀ ਲੱਗਦੀ ਆ। ਕਿਤੇ ਪੰਜਾਬ 'ਚ ਮੰਤਰੀ ਬਣਨ ਲਈ ਬੋਲੀ ਤਾਂ ਲੱਗਣ ਲੱਗੀ, ਕਮਾ ਕੇ ਕਿਹੜਾ ਵੱਧ ਦਊਗਾ? ਇਹ ਸਵਾਲ ਹੈ। ਹੋਰ ਕ੍ਰਾਈਟੇਰੀਆ ਕਿਹੜਾ ਮੈਨੂੰ ਦੱਸ ਦਿਓ। ਗੁਰਸ਼ਮਸ਼ੀਰ, ਤੁਹਾਨੂੰ ਪੱਤਰਕਾਰੀ ਕਰਦਿਆਂ ਨੂੰ ਦਹਾਕਾ ਹੋ ਗਿਆ।
ਬਿਲਕੁਲ।
ਤੁਸੀਂ ਮੈਨੂੰ ਇਹਨਾਂ ਸਾਰੇ ਮੰਤਰੀਆਂ ਦੇ ਕੋਈ ਇੱਕ ਇੱਕ ਕੰਮ ਹੀ ਯਾਦ ਕਰਾ ਦਿਓ ਜੇ ਤੁਹਾਨੂੰ ਯਾਦ ਹੋਵੇ ਕਿ ਨੇ ਆਹ ਮਾਰਕਾ ਮਾਰਿਆ।
ਬਿਲਕੁਲ।
ਸਮੁੱਚੀ 2.5 ਸਾਲ ਦੀ ਸਰਕਾਰ ਦਾ ਕੋਈ ਮਾਰਕਾ ਦੱਸ ਦਿਓ ਮੁਫਤ ਬਿਜਲੀ ਵਾਲੇ ਤੋਂ ਬਿਨਾਂ ਜਿਹੜਾ ਪੰਜਾਬ ਦੇ ਗਲੇ ਪਿਆ ਹੋਇਆ ਤੇ ਦੱਸ ਦਿਓ ਮੈਨੂੰ ਇਹਨਾਂ ਦੀ ਕੋਈ ਪ੍ਰਾਪਤੀ ਗਿਣਾ ਦਿਓ ਕਿ ਹਾਂ ਇਹਨਾਂ ਨੇ ਆਹ ਕਰਕੇ ਦਿੱਤਾ ਮਾਰਕਾ।
ਜੀ,
ਸੋ ਇਸ ਲਈ ਕ੍ਰਾਈਟੇਰੀਆ ਕੋਈ ਨਹੀਂ ਮਿੱਤਰ ਇੱਥੇ। ਦੇਖੋ, ਅਕਾਲੀਆਂ ਦੇ ਸਮੇਂ, ਕਾਂਗਰਸੀਆਂ ਦੇ ਸਮੇਂ ਇੱਕ ਪੱਕਾ ਜਿਹਾ ਫਾਰਮੂਲਾ ਚੱਲਿਆ ਹੁੰਦਾ ਸੀ ਕਿ ਬਈ ਮਾਲਵੇ ਦੇ ਵਿੱਚੋਂ ਵੱਧ ਸੀਟਾਂ, ਇਸ ਲਈ ਮਾਲਵੇ ਚੋਂ ਮੰਤਰੀ ਵੱਧ ਬਣਨੇ ਹੈਂ, ਉਹ ਤੋਂ ਬਾਅਦ ਮਾਝਾ ਇੰਨਾ, ਦੁਆਬਾ ਇਹਨਾਂ ਚੋਂ ਇੰਨੇ ਬਣਨੇ।
ਜੀ,
ਪਰ ਉੱਥੇ ਉਹ ਭਾਈਚਾਰਕ ਵਾਲਾ ਫਾਰਮੂਲਾ ਰੱਖਦੇ ਸੀ, ਹੈ ਨਾ, ਕਿ ਜੱਟ ਇੰਨੇ ਬਣਾਉਣੇ, ਐਸਸੀ ਇੰਨੇ ਬਣਾਉਣੇ, ਬੀਸੀ ਇੰਨੇ ਬਣਾਉਣੇ, ਇਸ ਜ਼ਿਲ੍ਹੇ ਚੋਂ ਵੀ ਲੈਣਾ, ਇਸ ਜ਼ਿਲ੍ਹੇ ਚੋਂ ਵੀ ਲੈਣਾ, ਇਸ ਭਾਈਚਾਰੇ ਚੋਂ ਲੈਣੇ ਚੋਂ ਲੈਣਾ। ਇੱਥੇ ਇੱਕੋ ਇੱਕ ਕ੍ਰਾਈਟੇਰੀਆ ਕਿ ਕੇਜਰੀਵਾਲ ਨੂੰ ਕਿਹੜਾ ਪਸੰਦ ਹੈ। ਔਰ ਇੱਕ ਵਾਰ ਮੁੜ ਕੇ ਫੇਰ ਪੰਜਾਬ ਤੇ ਦਿੱਲੀ ਟੀਮ ਦਾ ਕਬਜ਼ਾ ਆਇਆ, 5 ਮੰਤਰੀਆਂ ਦੀ ਸਹੁੰ ਚੁੱਕ ਸਮਾਗਮ ਨੀਗਾ।
ਅੱਛਾ ਜੀ। ਨਹੀਂ ਤੇ ਇਹਦੀ ਜਿਹੜੀ ਚੁਆਇਸ ਹੋਈ ਹੈ ਤੇ ਇਹ ਵੀ ਸਾਰੀ ਦਿੱਲੀ ਟੀਮ ਨੇ ਕੀਤੀ ਹੈ?
ਚੁਆਇਸ ਮੈਨੂੰ ਇੰਨਾ ਦੱਸ ਦਿਓ, ਕੈਬਨਿਟ ਦੀ ਮੀਟਿੰਗ ਕੌਣ ਲੈਂਦਾ ਹੁੰਦਾ?
ਮੁੱਖ ਮੰਤਰੀ।
ਮੁੱਖ ਮੰਤਰੀ ਲੈਂਦਾ।
ਬਿਲਕੁਲ।
ਤੇ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ?
ਭਗਵੰਤ ਮਾਨ ਨੇ ਜੀ।
ਤੇ ਪਰ ਪਿਛਲੇ ਦਿਨੀ ਪੰਜਾਬ ਦੇ ਕੈਬਨਿਟ ਮੰਤਰੀਆਂ ਦੀ ਮੀਟਿੰਗ ਕੇਜਰੀਵਾਲ ਨੇ ਕਿਉਂ ਲਈ ਔਰ ਭਗਵੰਤ ਮਾਨ ਦੀ ਗੈਰ ਹਾਜ਼ਰੀ 'ਚ ਲਈ? ਭਗਵੰਤ ਮਾਨ ਨੂੰ ਬਾਈਪਾਸ ਕਰਕੇ ਪੰਜਾਬ ਦੇ ਐਮਐਲਏਆਂ ਦੀ ਬੈਠਕ ਸੰਦੀਪ ਪਾਠਕ ਲੈ ਰਿਹਾ, ਐਮਐਲਏ ਨੂੰ ਹਦਾਇਤਾਂ ਪੰਜਾਬ ਦੇ 92 ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਸੰਦੀਪ ਪਾਠਕ ਕਹਿ ਰਿਹਾ। ਮਤਲਬ ਜਿਵੇਂ ਤੁਸੀਂ ਦਿਹਾੜੀ ਦੇ ਮੁਲਾਜ਼ਮ ਹੋਵੋ ਉਵੇਂ ਵਿਵਹਾਰ ਹੈ।
ਹੂੰ
ਹਰਿਆਣੇ 'ਚ ਚੋਣਾਂ 'ਚ ਡਿਊਟੀ ਲੱਗੀ ਹੈ ਇਹਨਾਂ ਦੀ।
ਜੀ।
ਸੰਦੀਪ ਪਾਠਕ ਤੋਂ ਛੁੱਟੀ ਲੈ ਕੇ ਘਰੇ ਆਉਣਾ ਤਾਂ ਛੁੱਟੀ ਲੈ ਕੇ ਆਉਣਾ ਪੈਂਦਾ।
ਹੂੰ
ਪੰਜਾਬ ਦੇ ਮੰਤਰੀਆਂ ਨੂੰ ਕੋਈ ਕੰਮ ਕਰਨਾ ਪੈਂਦਾ ਸੀ, 8 ਨੰਬਰ 8ਵੀਂ ਮੰਜ਼ਿਲ ਤੇ 5 ਨੰਬਰ ਕਮਰੇ 'ਚੋਂ ਜਨਾਬ ਨੂੰ ਬੁਲਾ ਕੇ ਦਿਖਾਉਣੀ ਪੈਂਦੀ ਸੀ ਫਾਈਲ, ਦਿੱਲੀ ਵਾਲਿਆਂ ਦਾ ਪਿਆਦਾ ਬੈਠਾ ਉੱਤੇ।
ਹੂੰ
ਤੇ ਪਰ ਜਿੱਦਾਂ ਹੀ ਕੇਜਰੀਵਾਲ ਅੰਦਰ ਗਏ, ਭਗਵੰਤ ਮਾਨ ਨੇ ਦਿਖਾਇਆ ਕਿ ਹਾਂ ਵੀ ਮੇਰੇ ਕੰਟਰੋਲ 'ਚ ਆ ਗਿਆ ਪੰਜਾਬ।
ਵੀ ਮੈਂ ਬੌਸ ਹਾਂ।
ਪੰਜਾਬ ਨੂੰ ਵੀ ਲੱਗਿਆ ਕਿ ਲੈ ਵੀ ਦਿੱਲੀ ਵਾਲਿਆਂ ਦਾ ਗਲਬਾ ਲਾਹ ਹੋ ਗਿਆ, ਰਾਘਵ ਚੱਢਾ ਫਰਾਰ ਹੋ ਗਿਆ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ, ਜੇ ਉਹ ਹੈ ਨਾ। ਪਰ ਹੌਲੀ ਹੌਲੀ ਸੰਦੀਪ ਪਾਠਕ ਪਕੜ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਸੰਗਠਨ ਤੌਰ ਤੇ, ਪਰ ਭਗਵੰਤ ਮਾਨ ਆਪਣੀ ਚਲਾਉਂਦੇ ਦਿਖੇ, ਚਾਹੇ ਉਹ ਜਲੰਧਰ ਪੱਛਮੀ 'ਚ ਮਹਿੰਦਰ ਭਗਤ ਹੋਰਾਂ ਨੂੰ ਸ਼ਾਮਲ ਕਰਕੇ ਟਿਕਟ ਦੇਣਾ ਹੋਵੇ, ਚਾਹੇ ਵਾਅਦਾ ਕਰਨਾ ਹੋਵੇ ਕਿ ਤੁਹਾਨੂੰ ਮੰਤਰੀ ਬਣਾਵਾਂਗੇ। ਪਰ ਮੁੱਖ ਮੰਤਰੀ ਸਾਹਿਬ ਤਾਂ ਉਸੇ ਦਿਨ ਮੰਤਰੀ ਵਾਲੀ ਪਕਾਉਣਾ ਚਾਹੁੰਦੇ ਸੀ ਜਿੱਦਣ ਉਹਨੂੰ ਐਮਐਲਏ ਦੀ ਸਹੁੰ ਚੁਕਾ ਰਹੇ ਸੀ, ਤਾਂ ਉੱਦਣ ਹੀ ਕਹਿੰਦੇ ਸੀ ਰਾਜ ਭਵਨ ਚੱਲ ਚੱਲੀਏ, ਤੇ ਪਰ ਦਿੱਲੀ ਤੋਂ ਮਨਜ਼ੂਰੀ ਨਹੀਂ ਮਿਲੀ, ਮਤਲਬ ਅਜੇ ਵੀ ਦਿੱਲੀ ਦਾ ਕੰਟਰੋਲ ਸੀ। ਪਰ ਜਿੱਦਾਂ ਹੀ ਕੇਜਰੀਵਾਲ ਬਾਹਰ ਆਏ, ਸਾਰਾ ਕੁਝ ਸਿਨੈਰੀਓ ਬਦਲ ਗਿਆ।
ਹੂੰ
ਜਿਹੜੇ ਭਗਵੰਤ ਮਾਨ ਤੋਂ ਬਿਨਾਂ ਕੇਜਰੀਵਾਲ ਛਿੱਕ ਨਹੀਂ ਮਾਰਦੇ ਸੀ, ਤੇ ਉਸ ਸਮੇਂ ਕਈ ਭਗਤ ਕਹਿੰਦੇ ਹੁੰਦੇ ਸੀ ਕਿ ਵੀ ਤੁਸੀਂ ਜ਼ਿਆਦਾ ਕਹਿੰਦੇ ਹੋ, ਇਹਦਾ ਮਤਲਬ ਕੀ ਪਾਇਲਟ ਸੀ ਸਾਡਾ ਬੰਦਾ, ਸਾਡਾ ਸਿਰਫ ਜਹਾਜ਼ ਹੀ ਵਰਤਣਾ ਸੀ।
ਹੂੰ ਜੀ।
ਕੇਜਰੀਵਾਲ ਜਿਹੜੀ ਸਟੇਜ ਤੋਂ ਅਸਤੀਫਾ ਦੇ ਰਿਹਾ, ਉਸ ਸਟੇਜ ਤੋਂ ਭਗਵੰਤ ਮਾਨ ਨੂੰ ਮਨਫੀ।
ਹੂੰ
ਮਤਲਬ ਜੇ 2 ਮਿੰਟ ਬੋਲਦਾ ਤਾਂ ਕੇਜਰੀਵਾਲ ਦੇ ਗੋਗੇ ਹੀ ਗਾਉਣੇ ਸੀ।
ਬਿਲਕੁਲ।
ਜਿਹੜਾ ਇੱਕ ਚੈਨਲ ਤੇ ਕਹਿ ਰਿਹਾ ਮੇਰੇ ਦਿਲ 'ਚ ਕੇਜਰੀਵਾਲ, ਉੱਥੇ ਪਤਾ ਹੀ ਲੱਗ ਰਿਹਾ ਸੀ ਕਿ ਕਿਹੜੇ ਦਿਲ ਤੋਂ ਬੋਲ ਰਿਹਾ ਹੈ ਮਿੱਤਰ ਅੱਜ, ਹੈ ਨਾ, ਰੰਗ ਕਿਹੜਾ ਚੜਿਆ, ਸੋ ਸਾਰਾ ਕੁਝ ਪਤਾ ਲੱਗ ਰਿਹਾ ਸੀ।
ਹੂੰ ਬਿਲਕੁਲ ਸਹੀ, ਬਿਲਕੁਲ। ਹੂੰ
ਪਰ ਇਸ ਸਾਰੇ ਵਰਤਾਰੇ ਦੇ ਵਿੱਚ ਉੱਥੋਂ ਮਨਫੀ ਨਹੀਂ ਕੀਤਾ, ਇਹ ਉਹਨੂੰ ਸੁਨੇਹਾ ਦਿੱਤਾ ਕਿ ਹੁਣ ਫੇਰ ਸਾਡੇ ਹੱਥ 'ਚ ਹੈ ਕੰਟਰੋਲ।
ਜੀ। ਹੂੰ
ਅੱਛਾ, ਇਹ ਤੋਂ ਅਗਲੇ ਦਿਨ ਆਤਿਸ਼ੀ ਨੇ ਸਹੁੰ ਚੁੱਕੀ, ਜਨਾਬ ਨੂੰ ਸੱਦੇ ਹੀ ਨਹੀਂ।
ਜੀ। ਹੂੰ
ਇਹ ਤੋਂ ਵੱਡਾ ਸੁਨੇਹਾ ਕੀ ਹੋ ਸਕਦਾ? ਮਤਲਬ ਆਮ ਆਦਮੀ ਪਾਰਟੀ ਕੋਲ ਦੋ ਹੀ ਮੁੱਖ ਮੰਤਰੀ ਨੇ ਤੇ ਸੰਪੂਰਨ ਰੂਪ ਦੇ ਵਿੱਚ ਸਹੀ ਮਾਇਨੇ 'ਚ ਇੱਕੋ ਮੁੱਖ ਮੰਤਰੀ ਹੈ। ਦਿੱਲੀ ਵਾਲਾ ਤਾਂ ਮੇਅਰ ਹੈ, ਅੱਧੀ ਹੈ ਦਿੱਲੀ ਤਾਂ, ਅੱਧੀ ਵੀ ਨਹੀਂ ਗੀ ਹੁਣ ਤਾਂ।
ਜੀ, ਬਿਲਕੁਲ ਠੀਕ, ਬਿਲਕੁਲ। ਨਹੀਂ, ਜਦੋਂ ਅੱਧੀ ਦਿੱਲੀ ਹੈ ਸਰ, ਫਿਰ ਐਡੇ ਵੱਡੇ ਪੰਜਾਬ ਤੇ ਮਤਲਬ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹਨੂੰ ਇੱਦਾਂ ਡਿਕਟੇਟ ਕਿਵੇਂ ਕਰਦੀ ਹੈ ਅੱਧੀ ਦਿੱਲੀ?
ਨਹੀਂ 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 ਨਹੀਂ,
ਹੂੰ
ਇਹਦੇ ਪਿੱਛੇ ਇੱਕ ਦਿਨ ਦਾ ਪਹਿਲੂ ਨਹੀਂ ਹੁੰਦਾ, ਇਹਦੇ ਪਿੱਛੇ ਲੰਬੀ ਕਹਾਣੀ ਪਈ ਹੁੰਦੀ ਹੈ।
ਹੂੰ ਜੀ।
ਜਿੱਦਣ ਛੋਟੇਪੁਰ ਨੂੰ ਤੋਰਿਆ, ਉਦਣ ਕਿੰਨੀ ਕੁ ਲੀਡਰਸ਼ਿਪ ਬੋਲੀ ਸੀ?
ਹੂੰ ਹੂੰ
ਲੋਕ ਬੋਲੇ ਹੋਣੇ, ਤੁਸੀਂ ਅਸੀਂ ਬੋਲੇ ਹੋਣੇ, ਜਿਹੜੇ ਛੋਟੇਪੁਰ ਦੇ ਨਾਲ ਨਹੀਂ ਉਹ ਬੋਲੇ ਹੋਣੇ, ਕਿਆ ਧੱਕਾ ਹੈ।
ਹੂੰ
ਤੇ ਪਰ ਜਿਹੜੀ ਲੀਡਰਸ਼ਿਪ ਨੂੰ ਲਾਲਸਾ ਸੀ ਕਿ ਮੈਨੂੰ ਕੁਰਸੀ ਮਿਲਣੀ ਆ, ਮੈਂ ਮੁੱਖ ਮੰਤਰੀ ਬਣਨਾ, ਉਹ ਕਿੰਨੇ ਕੁ ਬੋਲੇ ਸੀ?
ਹੂੰ ਉਹੀ ਹੁਣ ਭਗਵੰਤ ਮਾਨ ਨਾਲ।
ਜਦੋਂ ਗਾਂਧੀ ਨਾਲ ਹੋਇਆ ਹੈ ਨਾ, ਜਦੋਂ ਗੁਰਪ੍ਰੀਤ ਘੁੱਗੀ ਹੋਰਾਂ ਨਾਲ ਹੋਇਆ ਹੈ ਨਾ, ਜਦੋਂ ਫੂਲਕਾ ਹੋਰੀ ਛੱਡ ਕੇ ਗਏ ਤੇ ਸਾਰੇ ਅਗਲੇ ਫਟਾਫਟ ਸੀ ਕਿ ਲੈ ਫੂਲਕਾ ਨੇ ਛੱਡਿਆ ਨਹੀਂ ਤੇ ਖਹਿਰੇ ਨੂੰ ਮਿਲਿਆ ਨਹੀਂ।
ਹੂੰ ਹੂੰ ਫੂਲਕਾ ਸਾਹਿਬ ਨਾਲ ਹੋਇਆ। ਹੂੰ
ਤੇ ਫਿਰ ਜਿੱਦਣ ਖਹਿਰੇ ਨਾਲ ਹੋਈ, ਉਦਣ ਭਗਵੰਤ ਵਾਲੀ ਟੀਮ ਵੀ ਤਾਂ ਖੁਸ਼ ਸੀ ਨਾ।
ਹੂੰ ਹੂੰ
ਤੇ ਇੱਥੋਂ ਸੁਨੇਹਾ ਮਿਲਦਾ ਕਿ ਬਾਰੀ ਮਿੱਤਰਾ ਕਿਸੇ ਦੀ ਵੀ ਆ ਸਕਦੀ ਹੈ। ਸੋ ਇਸ ਲਈ ਜੇ ਉਹ 3 ਮਹੀਨੇ ਪਹਿਲਾਂ ਪਏ ਪੇਪਰ ਦੇ ਨਤੀਜੇ ਅੱਜ ਆਏ ਨੇ ਕਿ ਇਹ ਜਾਣੇ ਸੀ, ਇਹਦਾ ਮਤਲਬ ਜਿਹੜਾ ਹੁਣ ਪੇਪਰ ਪੈ ਰਿਹਾ ਮੁੱਖ ਮੰਤਰੀ ਵਾਲਾ, ਕਿ ਉਹਦੇ ਨਤੀਜੇ ਵੀ ਆਉਂਦੇ 2 ਮਹੀਨਿਆਂ 'ਚ ਆ ਜਾਣਗੇ ਜਾਂ ਉਹ ਤੋਂ ਪਹਿਲਾਂ।
ਹੂੰ ਹੂੰ ਹੂੰ
ਮਤਲਬ ਕਹਿਣ ਵਾਲਾ ਤਾਂ ਇਹ ਕਹਿੰਦੇ ਨੇ ਕਿ ਹਰਿਆਣਾ ਚੋਣਾਂ ਤੋਂ ਬਾਅਦ ਜਾਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਤੇ ਨਗਰ ਨਿਗਮ ਚੋਣਾਂ ਤੋਂ ਬਾਅਦ।
ਹੂੰ ਹੂੰ ਜੀ।
ਹੁਣ ਇੱਕ ਪਾਸੇ ਦਿਖਦਾ ਕਿ ਮਹਿੰਦਰ ਭਗਤ ਨੂੰ ਬਣਾ ਕੇ ਮੁੱਖ ਮੰਤਰੀ ਉਹਨਾਂ ਨੇ ਆਪਣੀ ਪਗਾ ਲਈ,
ਹੂੰ ਹੂੰ ਹੂੰ
ਪਗਾਈ ਆ ਜਾਂ ਆਮ ਆਦਮੀ ਪਾਰਟੀ ਨੇ ਆਪਣੀ ਸੈਟਿੰਗ ਕੀਤੀ ਹੈ।
ਹੂੰ
ਆਮ ਆਦਮੀ ਪਾਰਟੀ ਨੂੰ ਪਤਾ ਕਿ ਪੰਜਾਬ 'ਚ 4 ਜਿਮਨੀ ਚੋਣਾਂ ਲੜਨੀਆਂ, ਉਹ ਜਿਮਨੀ ਚੋਣਾਂ ਲੜਨ ਵਾਲਿਆਂ 'ਚ ਦਮ ਰਹੇ, ਜਾਨ ਰਹੇ ਕਿ ਲੈ ਵੀ ਜਿਮਨੀ ਚੋਣ ਤੋਂ ਬਾਅਦ ਵੀ ਮੰਤਰੀ ਬਣਿਆ ਜਾ ਸਕਦਾ, ਇਸ ਲਈ ਉਹ ਹੈ।
ਹੂੰ ਬਿਲਕੁਲ। ਹੂੰ
ਪਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇੱਕ ਤਰ੍ਹਾਂ ਨਾਲ ਦਿੱਲੀ ਹਾਈ ਕਮਾਂਡ ਨੇ ਸਾਈਡਲਾਈਨ ਕਰਕੇ ਆਪਣਾ ਕੰਟਰੋਲ ਕਰ ਰਿਹਾ।
ਹੂੰ
ਜਿਹੜਾ ਕਿਹਾ ਜਾਂਦਾ ਨਾ ਕਿ ਹਰਾ ਪੈਨ ਤੇ ਮੋਹਰ ਦਸਤਖਤਾਂ ਵਾਲੀ, ਇਹਦਾ ਮਤਲਬ ਇਹ ਕੁਛ ਪਹਿਲੂ ਹੈਗਾ ਕਿ ਸਿਰਫ ਤੁਸੀਂ ਫੋਟੋਆਂ ਖਿਚਾਉਣ ਲਈ, ਇਲਾਜ ਕਰਾਉਣ ਲਈ ਅਪੋਲੋ 'ਚ ਜਾਣ ਲਈ ਹੋ, ਕੀ ਤੁਹਾਡੇ ਕੋਲ ਇਹੀ ਅਧਿਕਾਰ ਰਹਿ ਗਏ ਜਾਂ ਸੱਚਮੁੱਚ ਅਜੇ ਪੰਜਾਬ ਦਾ ਕੰਟਰੋਲ ਹੈਗਾ?
ਜੀ।
ਜੇ ਕੰਟਰੋਲ ਹੁੰਦਾ ਤਾਂ ਪੰਜਾਬ ਅੱਜ ਪੈਰਾਂ ਸਿਰ ਹੁੰਦਾ। ਮੁੱਖ ਮੰਤਰੀ ਸਾਹਿਬ ਤੁਹਾਡੇ ਪੈਰ ਲੜਖੜਾ ਕਿਉਂ ਰਹੇ ਨੇ? ਇੱਕ ਵਾਰ ਨਹੀਂ, ਦੋ ਦੋ ਵਾਰ ਲੜਖੜਾਉਣ ਦੀ ਖਬਰ ਆਈ ਹੈ ਉਹ 4 ਦਿਨਾਂ ਦੇ ਵਿੱਚ।
ਹੂੰ ਜੀ। ਤਾਂ ਤੁਹਾਨੂੰ ਲੱਗਦਾ ਵੀ ਜਦੋਂ ਇਸ ਕਿਸਮ ਦੀਆਂ ਖਬਰਾਂ ਆ ਰਹੀਆਂ ਨੇ, ਇੱਕ ਪਾਸੇ ਤਾਂ ਜੋ ਇਹ ਪਰਸਨਲ ਲਾਈਫ ਆ, ਪਰ ਦੂਜੇ ਪਾਸੇ ਇਹ ਇੱਕ ਪਾਰਟੀ ਦੇ ਵਿੱਚ ਹੀ ਇਸ ਕਿਸਮ ਦੀ ਤੁਹਾਨੂੰ ਬਾਈਪਾਸ ਕੀਤਾ ਜਾ ਰਿਹਾ, ਇਹਦੇ ਨਾਲ ਇੱਕ ਇਸ ਲੀਡਰ ਦੇ ਤੌਰ ਤੇ, ਕਿਉਂਕਿ ਜਿਹੜੀਆਂ 2017 ਦੀਆਂ ਚੋਣਾਂ ਸੀਗੀਆਂ ਤੇ 2022 ਦੀਆਂ ਚੋਣਾਂ ਸੀ, ਉਹ ਭਗਵੰਤ ਮਾਨ ਦੇ ਚਿਹਰੇ ਤੇ ਲੜੀਆਂ ਗਈਆਂ, ਮਤਲਬ ਕਿ ਲਾਈਕ ਉਹ ਇੱਕ ਸਟਾਰ ਕੰਪੇਨਰ ਸੀਗੇ, ਹਾਲਾਂਕਿ ਕੇਜਰੀਵਾਲ ਦਾ ਸੀਗਾ, ਪਰ ਆਪਾਂ ਨੂੰ ਵੀ ਪਤਾ ਤਾਂ ਹੀ ਫਿਰ ਬਾਅਦ ਚੋਂ ਲੈ ਕੇ ਵੀ ਆਏ, ਪਹਿਲਾਂ ਰੁੱਸ ਵੀ ਗਏ ਸੀ ਉਦੋਂ, ਹੈ ਨਾ?
ਨਹੀਂ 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 ਨਹੀਂ, ਪਿਛਲੀਆਂ ਚੋਣਾਂ 2017 ਵਾਲੀਆਂ ਨਹੀਂ ਭਗਵੰਤ ਮਾਨ ਦੇ ਚਿਹਰੇ ਤੇ ਲੜੀਆਂ ਗਈਆਂ, ਉਹ ਕੇਜਰੀਵਾਲ ਆਪਣੇ ਸਿਰ ਤੇ ਉਹ ਟੋਪੀਆਂ ਵਾਲੇ ਲੜੇ ਸੀ, ਯਾਦ ਹੋਵੇ ਤੁਹਾਨੂੰ, ਜਦ ਤਾਂ ਭਗਵੰਤ ਵੀ ਟੋਪੀ ਲੈ ਕੇ ਫਿਰਦਾ ਸੀ ਵਿੱਚ ਇਹਨਾਂ ਦੇ, ਹੈ ਨਾ।
ਹਾਂ ਹਾਂ ਜੀ ਜੀ ਜੀ। ਹੂੰ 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 ਜੀ। ਹੂੰ
ਉਸ ਤੋਂ ਬਾਅਦ 2022 ਵਾਲੀ ਮਜਬੂਰੀ ਬਸ ਭਗਵੰਤ ਮਾਨ ਦੇ ਨਾਂ ਤੇ ਲੜੀ ਗਈ।
ਹੂੰ
ਭਗਵੰਤ ਮਾਨ ਕੇਜਰੀਵਾਲ ਦੀ ਪਸੰਦ ਨਹੀਂ ਸੀ।
ਨਹੀਂ ਨਹੀਂ ਪਸੰਦ ਸੀਗੇ ਮੇਰੇ ਸਵਾਲ।
ਤੁਸੀਂ ਯਾਦ ਤਾਂ ਕਰੋ, ਕਦੇ ਫੌਜ ਮੁਖੀ ਆ ਰਿਹਾ, ਕਦੇ ਸੰਤ ਬਲਬੀਰ ਸਿੰਘ ਸੀਂਚੇ ਵਾਲਾ ਆ ਰਿਹਾ, ਕਦੇ ਕਿਸਾਨ ਆਗੂ ਰਾਜੇ ਵਾਲਾ ਆ ਰਿਹਾ ਹੈ, ਕਦੇ ਜੀ ਪ੍ਰਗਟ ਸਿੰਘ ਆ ਰਿਹਾ, ਨਵਜੋਤ ਸਿੱਧੂ ਦੀ ਗੱਲ ਤੁਰ ਪਈ, ਕਿੰਨਿਆਂ ਦੇ ਨਾਮ ਤੁਰੇ।
ਹੂੰ ਹੂੰ ਜੀ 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 ਜੀ।
ਤੇ ਭਗਵੰਤ ਮਾਨ ਆਪਣੇ ਘਰੇ ਨਾਰਾਜ਼ ਤੇ ਨਿਰਾਸ਼ ਹੋ ਕੇ ਚਲੇ ਗਏ ਸੀ। ਪਤੀਲੀ ਤੋਂ ਪਤੀਲਾ ਬਣ ਗਿਆ ਚਾਹ ਵਾਲਾ, ਲੋਕਾਂ ਦੀ ਆਮਦ ਵਧਣ ਲੱਗ ਗਈ ਸੀ, ਤਾਂ ਕੇਜਰੀਵਾਲ ਨੂੰ ਥੋੜ੍ਹਾ ਜਿਹਾ ਫਿਕਰ ਪਿਆ। ਪਰ ਕੀ ਕੇਜਰੀਵਾਲ ਜਾਂ ਉਹਦਾ ਕੋਈ ਪਿਆਦਾ ਮਨਾਉਣ ਗਿਆ ਸੀ?
ਹੂੰ
ਖੁਦੇ ਸਟੇਜਾਂ ਤੇ ਵਾਪਸ ਆਏ। ਜਿੱਦਣ ਅਸਤੀਫਾ ਦਿੱਤਾ ਸੀ ਮਜੀਠੀਆ ਵਾਲੀ ਮਾਫੀ ਮੰਗਣ ਤੇ ਪ੍ਰਧਾਨਗੀ ਵਾਲਾ, ਉਹ ਤੋਂ ਬਾਅਦ ਕਿਹਨੇ ਮਨਾਇਆ?
ਹੂੰ
ਇਹਦਾ ਤੁਹਾਨੂੰ ਲੱਗਦਾ ਸੀ ਕਿ ਜੇ ਮੈਂ ਇੱਥੋਂ ਗਿਆ ਮੁੜ ਕੇ ਕਿਤੇ ਨਹੀਂ ਮੈਨੂੰ ਥਾਂ ਮਿਲਣੀ। ਤੁਸੀਂ ਆਪ ਉਹਦੇ ਵਿੱਚ ਥਾਂ ਆਪਣੀ ਬਣਾ ਕੇ ਰੱਖੀ ਤੇ ਮਜਬੂਰਨ ਉਹਨਾਂ ਨੇ ਤੁਹਾਡੇ ਤੇ ਹੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਤੁਹਾਡੇ 'ਚ ਸਟਾਰ ਪ੍ਰਚਾਰਕ ਵਾਲਾ ਚਿਹਰਾ ਤਾਂ ਹੈਗਾ ਨਾ।
ਹੂੰ
ਮਤਲਬ ਪੰਜਾਬ ਦੀ ਜਨਤਾ ਜਿਹੜਾ ਸਵਾਦ ਲੈਂਦੀ ਹੈ ਉਹ ਸਵਾਦ ਤੁਸੀਂ ਬੋਲ ਲੈਂਦੇ ਹੋ, ਪਰ ਕੀ ਉਹ ਕੰਮ 'ਚ ਤੁਸੀਂ ਉਹਨੂੰ ਬਦਲ ਦੇ ਸਕਦੇ ਹੋ?
ਹੂੰ
ਇਹ ਸਵਾਲ ਪੈਦਾ ਹੋ ਗਿਆ। ਤੇ ਜਿੱਥੋਂ ਤੱਕ ਮਨਾਉਣ ਵਾਲੀ ਗੱਲ ਆ, ਮਨਾਉਣ ਵਾਲੀ ਪ੍ਰਕਿਰਿਆ ਹੁੰਦੀ ਆ ਕਿ ਸਪੀਕਰ ਤੇ ਭਗਵੰਤ ਮਾਨ ਦਾ ਪੇਚਾ ਪੈ ਗਿਆ।
ਹੂੰ
ਦਿੱਲੀ ਵਾਲੇ ਆਏ ਉਰੇ, ਸੰਜੇ ਸਿੰਘ ਵੀ ਆਇਆ, ਸੰਦੀਪ ਪਾਠਕ ਵੀ ਆਇਆ, ਚਾਹੇ ਪੈਚਅਪ ਕਰਾਇਆ, ਚਾਹੇ ਸਮਝੌਤਾ ਕਰਾਇਆ, ਚਾਹੇ ਮਨਾਇਆ।
ਜੀ। ਹੂੰ
ਭਗਵੰਤ ਮਾਨ ਤਾਂ ਅੜ ਗਏ ਸੀ ਕਿ ਹਟਾਓ, ਨਹੀਂ ਹਟਾ ਸਕੇ ਨਾ।
ਹੂੰ ਹੁਣ ਨਹੀਂ।
ਪਰ ਫਿਰ ਜੇ ਪੰਜਾਬ ਦੇ MLA ਨਾਲ ਬੈਠਕ ਕਰਨੀ ਹਾਈ ਕਮਾਂਡ ਨੇ ਤਾਂ ਉਰੇ ਆ ਜਾਂਦੀ, ਜੇ ਮੰਤਰੀਆਂ ਨਾਲ ਬੈਠਕ ਕਰਨੀ ਹੈ ਮੁੱਖ ਮੰਤਰੀ ਨੂੰ ਬਿਠਾ ਕੇ ਵਿੱਚ ਕਰ ਲੈਂਦੇ, ਜਦੋਂ ਕਿ ਅਧਿਕਾਰ ਨਹੀਂਗਾ ਉਹ ਵੀ,
ਹੂੰ ਹੂੰ ਜੀ।
ਠੀਕ ਹੈ ਨਾ। ਪਰ ਤਾਂ ਵੀ ਤੁਸੀਂ ਉੱਥੇ ਤਲਬ ਕਰਦੇ ਹੋ, ਇਹਦਾ ਮਤਲਬ ਤੁਸੀਂ ਇਹ ਦਿਖਾਉਂਦੇ ਹੋ ਕਿ ਅਸੀਂ ਬੜੇ ਹਾਂ।
ਹੂੰ
ਜਿੱਦਣ ਆਤਸ਼ੀ ਸਹੁੰ ਚੁੱਕ ਰਹੀ ਆ, ਭਗਵੰਤ ਮਾਨ ਰਵਾੜੀ ਰੋਡ ਸ਼ੋਅ ਕਰ ਰਿਹਾ ਹੈ ਨਾ। ਜਿੱਦਣ ਮੰਤਰੀਆਂ ਨੂੰ ਦਿੱਲੀ ਬੁਲਾਇਆ ਜਾਂਦਾ, ਜਨਾਬ ਬਠਿੰਡੇ ਨੇ ਅਜੇ।
ਹੂੰ
ਤੇ ਇਹਦਾ ਮਤਲਬ ਤੁਸੀਂ ਮੁੱਖ ਮੰਤਰੀ ਹੈਗੇ ਵੀ ਹੋ ਜਾਂ ਨਹੀਂ, ਇਹ ਆਪਣੇ ਆਪ 'ਚ ਸਵਾਲ ਪੈਦਾ ਕਰਤਾ ਹਾਈ ਕਮਾਂਡ ਨੇ। ਭਗਵੰਤ ਮਾਨ ਨੂੰ ਹੁਣ ਵੀ ਕਿਸੇ ਸਟੈਂਡ ਤੇ ਆ ਜਾਣਾ ਚਾਹੀਦਾ, ਨਹੀਂ ਬਹੁਤ ਦੇਰ ਹੋ ਜੂਗੀ। ਜੋ ਮੈਨੂੰ ਲੱਗਦਾ ਛੋਟੇਪੁਰ, ਖਹਿਰਾ, ਫੂਲਕਾ ਤੇ ਗਾਂਧੀ ਹੋਰਾਂ ਨਾਲ ਹੋਇਆ, ਉਹ ਅਗਲੀ ਵਾਰੀ ਕਿਤੇ ਭਗਵੰਤ ਮਾਨ ਦੀ ਨਾ ਹੋਵੇ।
ਤਾਂ ਇਹਦੇ ਵਿੱਚ ਮੈਂ ਇਹ ਜ਼ਰੂਰ ਜਾਣਨਾ ਚਾਹੂੰਗਾ, ਜਿਹੜੇ ਨਵੇਂ ਮੰਤਰੀ ਨੇ ਉਹਨਾਂ ਦੀ ਪ੍ਰੋਫਾਈਲਿੰਗ ਕੀ ਹੈ?
ਪ੍ਰੋਫਾਈਲਿੰਗ ਇੰਨੀ ਕੁ ਹੈ ਜੀ, ਤੁਸੀਂ ਇਹ ਹਿਸਾਬ ਲਾ ਲਓ ਕਿ ਅੱਜ ਦੀ ਤਰੀਕ ਦੇ ਵਿੱਚ 10 ਮੰਤਰੀ ਹੁਣ ਮਾਲਵੇ ਤੋਂ ਨੇ, 4 ਮਾਝੇ ਤੋਂ ਨੇ, 2 ਦੁਆਬੇ ਤੋਂ ਨੇ।
ਹੂੰ ਜੀ। ਸਭ ਤੋਂ ਵੱਧ ਸੰਗਰੂਰ ਚੋਂ ਨੇ ਜੀ।
ਹਾਂ, ਸੰਗਰੂਰ ਤੋਂ ਸਭ ਤੋਂ ਵੱਧ ਨੇ, ਮੁੱਖ ਮੰਤਰੀ ਖੁਦ ਉੱਥੋਂ ਨੇ, ਹੈ ਨਾ, ਅਮਨ ਅਰੋੜਾ ਉੱਥੋਂ ਨੇ, ਹਰਪਾਲ ਚੀਮਾ ਉੱਥੋਂ ਨੇ ਤੇ ਹੁਣ ਗੋਇਲ ਸਾਹਿਬ ਉੱਥੋਂ ਆ ਗਏ, ਹੈ ਨਾ।
ਹੂੰ ਹੂੰ ਜੀ। ਹੂੰ ਜੀ
ਇਹ ਤੋਂ ਬਾਅਦ 6 ਜੱਟ ਸਿੱਖ ਨੇ, 6 ਐਸਸੀ ਭਾਈਚਾਰੇ ਚੋਂ ਨੇ, 2 ਹਿੰਦੂ ਭਾਈਚਾਰੇ ਚੋਂ ਨੇ, ਹੈਂ, ਇੱਕ ਇੱਕ OBC ਔਰ BC ਭਾਈਚਾਰੇ ਚੋਂ, ਹੈ ਨਾ।
ਜੀ ਜੀ ਜੀ।
ਜਿਹੜੇ ਹੁਣ ਵਾਲੇ ਜਨਾਬ ਆਏ ਨੇ, ਇਹਨਾਂ 'ਚ ਤੁਸੀਂ ਹਿਸਾਬ ਲਾ ਲਓ ਕਿ ਜੇ ਆਪਾਂ ਇੱਦਾਂ ਹਿਸਾਬ ਲਾ ਕੇ ਦੇਖਣਾ ਹੋਵੇ ਤਾਂ ਕੁੱਲ 3 ਮੰਤਰੀ ਨੇ ਜਿਨ੍ਹਾਂ ਨੇ 12ਵੀਂ ਪਾਸ ਆ, 3 ਮੰਤਰੀ ਨੇ ਹੁਣ ਜਿਹੜੀ 10ਵੀਂ ਪਾਸ ਨੇ, ਹੈ ਨਾ।
ਹੂੰ ਜੀ। ਹੂੰ
ਇੱਕ ਮੰਤਰੀ ਡਾਕਟਰ ਬਲਵੀਰ ਸਿੰਘ, ਡਾਕਟਰ ਬਲਜੀਤ ਕੌਰ ਤੇ ਡਾਕਟਰ ਜੋਤ ਸਿੰਘ, ਇਹ 3 ਡਾਕਟਰ ਨੇ। ਇਸ ਤਰ੍ਹਾਂ 3 ਵਕੀਲ ਨੇ, ਹਰਪਾਲ ਚੀਮਾ, ਹਰਜੋਤ ਬੈਂਸ ਤੇ ਵਰਿੰਦਰ ਗੋਇਲ ਹੋਰੀ, ਹੈ ਨਾ। ਇਹ 3 ਵਕੀਲ ਨੇ, 3 ਡਾਕਟਰ ਨੇ ਤੇ 3 12ਵੀਂ ਪਾਸ ਨੇ, 3 10ਵੀਂ ਪਾਸ ਨੇ, 1 ਗ੍ਰੈਜੂਏਟ ਆ, 5 ਪੋਸਟ ਗ੍ਰੈਜੂਏਟ ਨੇ। ਆਹ 16 ਮੰਤਰੀਆਂ ਦਾ ਕ੍ਰਾਈਟੀਰੀਆ। ਤੇ ਹੁਣ ਵਾਲਿਆਂ 'ਚ ਜੇ ਤੁਸੀਂ ਹਿਸਾਬ ਲਾਉਣਾ ਤਾਂ ਜੀ ਕ੍ਰਾਈਟੀਰੀਆ ਸਭ ਤੋਂ ਅਮੀਰ ਨੇ ਡਾਕਟਰ ਰਬਜੋਤ ਸਿੰਘ ਹੋਰੀ, 6 ਕਰੋੜ ਤੋਂ ਉੱਪਰ ਦੀ ਜਾਇਦਾਦ ਦੇ ਮਾਲਕ ਨੇ, ਹੈ ਨਾ।
ਹੂੰ ਹੂੰ
ਉਹ ਤੋਂ ਬਾਅਦ ਹਰਦੀਪ ਮੁੰਡੀਆਂ ਹੋਰੀ ਆਉਂਦੇ ਨੇ, ਉਹਨਾਂ ਦੀ 5.5 ਕਰੋੜ ਦੇ ਗੇੜ 'ਚ ਆਉਂਦੀ ਹੈ, 5 ਕਰੋੜ 76 ਲੱਖ,
ਇਹ ਪਹਿਲਾਂ ਸਤਵਿੰਦਰ ਬਿੱਟੀ ਨਾਲ ਵੀ ਕੰਮ ਕਰਦੇ ਸੀ ਸ਼ਾਇਦ। ਹੂੰ ਜੀ।
ਠੀਕ ਹੈ ਜੀ। ਉਹ ਤੋਂ ਬਾਅਦ ਤਰਨਦੀਪ ਸੌਂਦ ਹੋਰੀ ਆਉਂਦੇ ਨੇ, 4 ਕਰੋੜ 61 ਲੱਖ, ਮਤਲਬ 4.5 ਕਰੋੜ ਤੋਂ ਉੱਪਰ ਦੀ ਜਾਇਦਾਦ ਆ।
ਹੂੰ ਹੂੰ
ਇਸੇ ਤਰ੍ਹਾਂ ਮਹਿੰਦਰ ਭਗਤ ਹੋਰਾਂ ਦੀ ਵੀ 4.5 ਕਰੋੜ, 4 ਕਰੋੜ 58 ਲੱਖ ਦੀ ਜਾਇਦਾਦ। ਇਹ ਸਰਕਾਰੀ ਦਸਤਾਵੇਜ਼ ਹੈ ਜਿਹੜਾ ਉਹਦੇ ਆਧਾਰ ਤੇ ਹੀ ਹੈ।
ਤੇ ਫਿਰ ਇਹਦਾ ਮਤਲਬ ਇਹਦਾ ਸਾਰੇ ਖਾਸ ਪ੍ਰੋਫਾਈਲ ਵਾਲੇ ਹੀ ਨੇ, ਆਮ ਤਾਂ ਨਹੀਂ।
ਨਹੀਂ, ਇੱਧਰ ਗੋਇਲ ਸਾਹਿਬ ਦੇਖੋ ਤੁਸੀਂ, ਗੋਇਲ ਸਾਹਿਬ ਦੀ ਸਭ ਤੋਂ ਘੱਟ ਹੈ,
ਹੂੰ
ਹਾਂ, ਵਕੀਲ ਨੇ ਤੇ ਗੋਇਲ ਭਾਈਚਾਰੇ ਚੋਂ ਆਉਂਦੇ ਨੇ, ਤਾਂ 2 ਕਰੋੜ 23 ਲੱਖ।
ਹੂੰ
ਹੁਣ ਪਤਾ ਨਹੀਂ ਕਾਗਜ਼ ਪੱਤਰੀ ਮਾਹਰ ਨੇ ਤਾਂ ਘੱਟ ਹੈ, ਹੈ ਨਾ, ਜਾਂ ਪੈਸੇ ਹੁਣ ਵੱਧ ਜਾਵੇ, ਠੀਕ ਹੈ।
ਠੀਕ ਹੈ, ਠੀਕ ਹੈ।
ਹੁਣ ਆਹ ਕ੍ਰਾਈਟੀਰੀਆ ਜਨਾਬ, ਤੇ ਪਰ ਇਹ ਉਹ ਹੈ ਜਿਹੜਾ ਕਾਗਜ਼ੀ ਹੈ।
ਹੂੰ ਜੀ।
ਚਰਚਾ ਤਾਂ ਇਹ ਹੈ ਕਿ 2.5 ਸਾਲਾਂ 'ਚ ਜਿਨ੍ਹਾਂ ਨੇ ਵਿਦੇਸ਼ਾਂ 'ਚ ਫਲੈਟ ਲਏ ਨੇ, ਇਹ ਚਰਚਾ ਹੈ।
ਹੂੰ ਜੀ,
ਵਿਆਹ ਵੀ ਹੋ ਗਏ ਕਈਆਂ ਦੇ ਬਾਹਰਲੇ ਪਾਸੇ, ਉਹ ਚਰਚਾ ਹੈ।
ਬਿਲਕੁਲ ਠੀਕ।
ਜਿਨ੍ਹਾਂ ਦੇ ਇੱਥੇ ਹੋਏ ਉਹ ਵੱਖਰੀ ਗੱਲ
ਹਾਂ, ਉਹਨਾਂ ਦੀ ਵੀ ਵਜ਼ਾਰਤ ਦੇ ਵਿੱਚ ਹੀ ਹੋਏ।
ਹੈ ਨਾ।
ਹੂੰ
ਉਹ ਇਹ ਕ੍ਰਾਈਟੀਰੀਆ।
ਹੂੰ
ਕੰਮ ਕਿਹੜਾ ਯਾਦ ਹੈ ਤੁਹਾਨੂੰ, ਫੈਸਲਾ ਕਿਹੜਾ ਯਾਦ ਹੈ ਕੀਤਾ ਹੋਇਆ ਕੋਈ, ਹੈ ਨਾ? ਜਿਹੜੇ ਕੰਮ ਲਈ ਤੁਸੀਂ ਆਏ ਸੀ ਉਹ ਕਿੱਥੇ ਆ? ਪੰਜਾਬ 'ਚ ਨਾ ਚਿੱਟਾ ਮੁੱਕਿਆ, ਨਾ ਬੇਰੁਜ਼ਗਾਰੀ ਮੁੱਕੀ, ਨਾ ਰੇਤ ਮਾਫੀਆ ਮੁੱਕਿਆ, ਨਾ ਕੇਬਲ ਮਾਫੀਆ ਮੁੱਕਿਆ, ਨਾ ਟਰਾਂਸਪੋਰਟ ਮਾਫੀਆ ਮੁੱਕਿਆ, ਨਾ ਰਿਸ਼ਵਤ ਮੁੱਕੀ।
ਹੂੰ
ਉਲਟਾ ਕੋਰਟ ਕਚਹਿਰੀ ਥਾਣੇ ਸਾਰਾ ਕੁਝ ਵੱਧ ਗਿਆ।
ਹੂੰ ਜੀ। ਤਾਂ ਇਹ ਜਦੋਂ ਇਹ ਸਾਰੀ ਪ੍ਰੋਫਾਈਲਿੰਗ ਇਦਾਂ ਦੀ ਹੈਗੀ ਆ, ਹੁਣ ਜੇ ਆਪਾਂ ਵਾਪਸ ਜਾਈਏ 2022 ਦੀਆਂ ਚੋਣਾਂ ਤੇ ਜਾਂ 17 ਦੀਆਂ ਚੋਣਾਂ ਤੇ, ਜੋ ਕੈਂਪੇਨ ਸੀ, ਜਿਹੜਾ ਨੈਰੇਟਿਵ ਸੀ, ਜਿਹੜਾ ਵਾਅਦਾ ਸੀ, ਉਹ ਅੱਜ ਇਸ ਕੈਬਨਿਟ ਰੀਸ਼ਫਲਿੰਗ ਤੋਂ ਬਾਅਦ ਕਿੱਥੇ ਖੜਾ?
ਮੈਨੂੰ ਲੱਗਦਾ ਕਿ ਹੁਣ ਅਗਲੇ 2.5 ਸਾਲ ਕੁਰਸੀਆਂ ਬਚਾਉਣ ਦੀ ਜਦੋਜਹਿਦ 'ਚ, ਅਗਲੀ ਵਾਰ ਟਿਕਟਾਂ ਹਾਸਲ ਕਰਨ ਦੀ ਜਦੋਜਹਿਦ 'ਚ ਲੰਘਣਾ, ਪੰਜਾਬ ਏਜੰਡੇ ਤੇ ਨਹੀਂ ਹੈ।
ਹੂੰ ਹੂੰ
ਇਹ ਇਕੱਲੇ ਮੰਤਰੀ ਹਟਾਉਣ ਦਾ ਫਰਮਾਨ ਉੱਪਰੋਂ ਨਹੀਂ ਆਇਆ।
ਹੂੰ
ਤੁਸੀਂ ਇਹ ਦੇਖੋ ਕਿ ਜਿੱਦਣ ਮੰਤਰੀ ਹਟਾਏ ਜਾ ਰਹੇ ਸੀ, ਨਵੇਂ ਲਾਏ ਜਾ ਰਹੇ ਸੀ, ਉਦਣ ਮੁੱਖ ਮੰਤਰੀ ਸਾਹਿਬ ਦਾ OSD ਵੀ ਤੋਰਿਆ ਗਿਆ।
ਹਾਂ।
ਔਰ ਇਹਦੇ ਬਾਰੇ ਮੁੱਖ ਮੰਤਰੀ ਸਾਹਿਬ ਦਾ ਕੋਈ ਉਹ ਨਹੀਂਗਾ, ਕਾਰਨ ਕੋਈ ਨਹੀਂ ਦੱਸਦਾ ਕਿਉਂ ਤੋਰਿਆ।
ਨਹੀਂ, ਕੀ ਕਾਰਨ ਹੈ ਵੈਸੇ, ਤੁਹਾਨੂੰ ਕੀ ਕੀ ਪਤਾ ਲੱਗਿਆ?
ਇਹ OSD Dhuri ਤੋਂ ਹੈ, ਧੂਰੀ ਮੁੱਖ ਮੰਤਰੀ ਸਾਹਿਬ ਦਾ ਵਿਧਾਨ ਸਭਾ ਹਲਕਾ ਹੈ, ਤੇ ਇਹ OSD overall ਸਾਰਾ ਕੰਮ ਨਹੀਂ ਦੇਖਦਾ ਸੀ, ਇਕੱਲਾ ਧੂਰੀ ਉਹ ਦੇਖਦਾ ਸੀ ਮੁੱਖ ਤੌਰ ਤੇ।
ਜੀ। ਹੂੰ ਹੂੰ ਹੂੰ
ਤੇ ਇਹਦੇ ਕੀ ਮਾਇਨੇ ਕੱਢੋਗੇ ਫਿਰ?
ਹੂੰ
ਸੋ ਪਹਿਲਾਂ ਮਨਜੀਤ ਸਿੱਧੂ, ਜਿਹੜਾ ਪੱਤਰਕਾਰੀ ਖੇਤਰ ਦੇ ਵਿੱਚ ਅੱਜ ਇੱਕ ਚਮਕਦਾ ਸਿਤਾਰਾ ਸੀ, ਜਿਹਨੇ ਆਪਣਾ ਉਸ ਸਮੇਂ ਦਾ ਸਿਖਰ ਵਾਲਾ ਕਰੀਅਰ ਛੱਡ ਕੇ ਮੁੱਖ ਮੰਤਰੀ ਨਾਲ ਲਾਇਆ। ਮੈਂ ਕਹਿੰਦਾ ਕੋਈ ਮਸਲਾ ਸੀ ਤਾਂ ਉਜਾਗਰ ਕਰਦੇ ਮੁੱਖ ਮੰਤਰੀ, ਫਿਰ ਲੁਕਾਉਂਦੇ ਕਿਉਂ ਹੈ ਕਿ ਦੋਵਾਂ ਕੋਲ ਇੱਕ ਦੂਜੇ ਦੇ ਰਾਜ ਹੈ ਇਸ ਲਈ?
ਹੂੰ
ਪਰ ਉਹ ਵੀ ਤੋਰਿਆ। 2.5 ਸਾਲਾਂ 'ਚ ਤੁਸੀਂ 2 OSD ਤੋਰ ਲਏ, 2.5 ਸਾਲਾਂ 'ਚ ਤੁਸੀਂ 5 ਵਾਰ ਕੈਬਨਿਟ ਦੇ ਵਿੱਚ ਅੰਦਰ ਫੰਦਰ ਕਰ ਲਿਆ, ਤੇ ਇਹਦਾ ਮਤਲਬ ਅਗਲੇ 2.5 ਸਾਲ ਪਤਾ ਨਹੀਂ ਅਜੇ ਕੀ ਹੋਣਾ। ਔਰ ਮੈਂ ਗੁਰਸ਼ਮਸ਼ੀਰ ਅੱਜ 2.5 ਸਾਲ ਪਹਿਲਾਂ ਤੁਹਾਨੂੰ ਇਹ ਗੱਲ ਕਹਿ ਰਿਹਾ, ਰਿਕਾਰਡ ਕਰਕੇ ਰੱਖ ਲਿਓ, ਚਾਹੇ ਯਾਦ ਰੱਖਿਓ। ਪੰਜਾਬ ਦੇ ਇਤਿਹਾਸ ਸ਼ਾਇਦ ਪਹਿਲੀ ਵਾਰ ਹੋਵੇ, ਪਾਕਿਸਤਾਨ 'ਚ ਅਸੀਂ ਬਹੁਤ ਵਰਤਾਰਾ ਦੇਖਿਆ ਕਿ ਉੱਥੇ ਰਾਜਨੀਤਿਕ ਤੌਰ 'ਤੇ ਜਦੋਂ ਪਲਟਾ ਵੱਜਦਾ, ਤਖਤਾ ਪਲਟ ਹੁੰਦਾ, ਸੱਤਾ ਜਾਂਦੀ ਹੈ, ਉਸ ਤੋਂ ਬਾਅਦ ਲੀਡਰ ਦੇਸ਼ ਛੱਡ ਕੇ ਭੱਜ ਜਾਂਦੇ, ਉੱਥੇ ਖਿਡਾਰੀ ਵੀ ਭੱਜਦੇ ਰਹੇ ਆ।
ਜੀ ਜੀ, ਬਿਲਕੁਲ ਠੀਕ ਹੈ।
ਪੰਜਾਬ 'ਚ ਸ਼ਾਇਦ ਇੱਕ ਦੀ ਪਹਿਲੀ ਵਾਰ ਹੋਊਗਾ।
ਅੱਛਾ।
ਪੰਜਾਬ 'ਚ ਆਮ ਆਦਮੀ ਪਾਰਟੀ ਦੇ ਲੀਡਰ ਤੁਹਾਨੂੰ ਵਿਦੇਸ਼ਾਂ ਨੂੰ ਭੱਜਦੇ ਵੀ ਨਜ਼ਰ ਆਉਣਗੇ, ਉਹਨਾਂ 'ਚ ਸਰਮੌਰ ਲੀਡਰ ਵੀ ਹੋ ਸਕਦੇ ਆ, ਥਾਂ ਨਾ ਲੱਭੇ ਸ਼ਾਇਦ ਇੱਥੇ ਪੰਜਾਬ 'ਚ ਰਹਿਣ ਨੂੰ।
ਹੂੰ
ਤੇ ਕੁਝ BJP ਨਾਲ ਸੈੱਟ ਕਰੀ ਬੈਠੇ ਆ, ਕੁਝ ਕਾਂਗਰਸੀਆਂ ਨਾਲ ਸੈੱਟ ਕਰੀ ਬੈਠੇ ਆ, ਕੁਝ ਪਾਲਾ ਬਦਲ ਤੇ ਤੁਹਾਨੂੰ ਨਜ਼ਰ ਆਉਣਗੇ। ਠੀਕ ਆ, ਇਹ ਇਸ ਲਈ ਬਹੁਤ ਮਾੜੇ ਦੌਰ 'ਚੋਂ ਲੰਘ ਰਹੇ ਹਾਂ ਅਸੀਂ। ਮਤਲਬ ਅਸੀਂ ਸੋਚਿਆ ਸੀਗਾ ਕਿ ਅੰਨਿਆਂ ਨੂੰ ਛੱਡ ਕੇ ਕਾਣਾ ਚੁਣ ਲਈਏ, ਸ਼ਾਇਦ ਪੰਜਾਬ ਦਾ ਭਲਾ ਹੋ ਜਾਵੇ, ਹੈ ਨਾ, ਪਰ ਇਹ ਤਾਂ ਅੱਖਾਂ ਦੂਇਆਂ ਦੀਆਂ ਭੰਨਣ ਤੇ ਆ ਗਏ।
ਹੂੰ ਜੀ ਜੀ ਜੀ।
ਸੋ ਇਸ ਲਈ ਪੰਜਾਬ ਲਈ ਇਹ ਸ਼ੁਭ ਸੰਕੇਤ ਨਹੀਂ ਹੈ ਜੋ ਹੋ ਰਿਹਾ।
ਹੂੰ ਜੀ। ਤਾਂ ਆਪਾਂ ਇੱਕ ਕਮੈਂਟ ਤੁਹਾਡਾ ਲੈ ਲਈਏ ਕਿ ਜਿਹੜਾ ਮਾਲਵਿੰਦਰ ਸਿੰਘ ਮਾਲੀ ਰਾਜਨੀਤਿਕ ਟਿੱਪਣੀਕਾਰ ਨੇ, ਉਹ ਉਹਨਾਂ ਦਾ ਮਸਲਾ ਵੀ ਜਿਹੜਾ ਹੈਗਾ ਬੀਤੇ ਇੱਕ ਹਫ਼ਤੇ ਦੇ ਵਿੱਚ ਗਰਦਿਸ਼ ਦੇ ਵਿੱਚ ਰਿਹਾ। ਪਹਿਲਾਂ ਉਹਨਾਂ ਨੂੰ ਫੜਿਆ ਗਿਆ ਜਿਸ ਢੰਗ ਦੇ ਨਾਲ, ਫਿਰ ਉਹਦੇ ਪ੍ਰੋਟੈਸਟ ਵੀ ਹੋਏ ਨੇ। ਹੁਣ ਬੀਤੇ ਦਿਨਾਂ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਜੇਲ੍ਹ ਦੇ ਅਧਿਕਾਰੀ ਕੋਈ ਸਹੀ ਵਿਵਹਾਰ ਨਹੀਂ ਕਰ ਰਹੇ, ਰਜਿੰਦਰਾ ਹਸਪੀਟਲ ਉਹਨਾਂ ਨੂੰ ਲੈ ਕੇ ਆਂਦਾ ਗਿਆ ਤੇ ਉਹਦੇ ਬੜੀ ਨਫਰੀ ਲਾ ਕੇ, ਪੁਲਿਸ ਲਾ ਕੇ ਉਹ ਸਾਰਾ ਕੁਝ ਕੀਤਾ ਗਿਆ। ਤੇ ਕਿੱਦਾਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ?
ਦੇਖੋ, ਇਹ ਟੋਟਲੀ ਮਾਮਲਾ ਰਾਜਨੀਤਿਕ ਹੈ।
ਹੂੰ
ਉਹਨੂੰ ਰੰਗਤ ਧਾਰਮਿਕ ਦੇਣ ਦੀ ਕੋਸ਼ਿਸ਼ ਕੀਤੀ, ਪਹਿਲਾਂ ITI ਵਾਲਾ ਦੱਸਿਆ ਤੇ ਫਿਰ ਦੂਏ ਦਿਨ ਧਾਰਮਿਕ ਵਾਲਾ ਨਿਕਲਿਆ, ਹੈ ਨਾ।
ਹੂੰ
ਤੇ ਤੇਜ਼ ਤਾਂ ਪੁਲਿਸ ਇੰਨੀ ਤੇਜ਼ ਨਿਕਲੀ ਜਿੰਨੀ ਤੇਜ਼ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਨਹੀਂ ਉੱਡਦਾ, ਉਨੀ ਤੇਜ਼ ਮੋਹਾਲੀ ਤੋਂ ਉੱਥੇ ਪਹੁੰਚ ਗਏ ਪਟਿਆਲੇ।
ਹੂੰ
ਪਰ ਇਹ ਟੋਟਲੀ ਮਾਮਲਾ ਰਾਜਨੀਤਿਕ ਹੈ ਔਰ ਇਹਦੇ ਪਿੱਛੇ ਇੱਕੋ ਇੱਕ ਪਹਿਲੂ ਹੈ ਕਿ ਕੋਈ ਵੀ ਸਰਕਾਰ ਨੂੰ ਸਵਾਲ ਨਾ ਕਰੇ।
ਸਰਕਾਰ ਚਾਹੁੰਦੀ ਨਹੀਂ, ਉਹ ਸਰਕਾਰ ਜਿਹੜੀ ਆਪ ਕਹਿੰਦੀ ਸੀ ਸਵਾਲ ਕਰਨਾ ਅਸੀਂ ਸਿਖਾਇਆ, ਜਿਹੜੇ ਕਹਿੰਦੇ ਸੀ ਬੋਲਣਾ ਅਸੀਂ ਸਿਖਾਇਆ, ਸੋਸ਼ਲ ਮੀਡੀਆ ਤਾਕਤ ਹੈ, ਫੋਨ ਤੁਹਾਡੀ ਤਾਕਤ ਹੈ, ਤੇ ਹੁਣ ਉਹ ਕਹਿੰਦੀ ਸਾਨੂੰ ਸਵਾਲ ਨਾ ਕਰੋ, ਦੂਜਿਆਂ ਨੂੰ ਸਵਾਲ ਕਰੋ।
ਹੂੰ ਹੂੰ
ਹਾਂ, ਕੀ ਇਹਦੇ ਪਿੱਛੇ ਕੱਲਾ ਆਮ ਆਦਮੀ ਪਾਰਟੀ ਉਹ ਹੈ? ਕੀ ਇਹਦੇ ਪਿੱਛੇ ਕੱਲੇ ਭਗਵੰਤ ਮਾਨ ਦੀ ਉਹ ਹੈ?
ਹੂੰ
ਜਾਂ ਭਗਵੰਤ ਮਾਨ ਨੂੰ ਅਫਸਰਸ਼ਾਹੀ ਨੇ ਇੰਨਾ ਭਰਮਾ ਲਿਆ ਕਿ ਹਾਂਜੀ ਤਾਂ ਕਰਨਾ ਪਊਗਾ, ਤੇ ਉਹ ਅਫਸਰਸ਼ਾਹੀ ਨੂੰ ਕੋਈ ਬਾਹਰੀ ਪਾਰਟੀ ਤਾਂ ਨਹੀਂ ਚਲਾ ਰਹੀ? ਇਹ ਵੀ ਚਰਚਾ ਖੂਬ ਹੈ।
ਹੂੰ
ਇਹਦੇ ਪਿੱਛੇ ਇਹ ਵੀ ਇੱਕ ਪਹਿਲੂ ਚਰਚਾ ਦਾ ਵਿਸ਼ਾ ਹੈ ਕਿ ਅਫਸਰ ਕਿਸੇ ਹੋਰ ਦੇ ਚੱਕੇ ਤਾਂ ਨਹੀਂ ਕੰਮ ਕਰ ਗਏ ਇਹ।
ਜੀ
ਪਰ ਜਨਾਬ ਗ੍ਰਹਿ ਮੰਤਰੀ ਤੁਸੀਂ, ਜੇਲ੍ਹ ਮੰਤਰੀ ਤੁਸੀਂ, ਆਹ ਜੇਲ੍ਹ ਵਿਭਾਗ ਤਾਂ ਅੱਜ ਛੱਡਿਆ ਨਾ, ਹੈ ਨਾ, ਛੱਡਿਆ ਚਾਹੇ ਨਾ ਹੋਵੇ ਚਾਹੇ ਛੱਡਿਆ ਹੋਵੇ, ਮੁਖੀ ਤਾਂ ਤੁਸੀਂ ਹੋ ਨਾ ਪੰਜਾਬ ਦੇ।
ਬਿਲਕੁਲ, ਹਾਂ ਬਿਲਕੁਲ ਬਿਲਕੁਲ
ਤੇ ਇਸ ਲਈ ਜੇ ਤੁਹਾਤੋਂ ਬਾਹਰ ਹੋ ਕੇ ਪੁਲਿਸ ਕਰ ਰਹੀ ਹੈ ਤਾਂ ਵੀ ਤੁਹਾਡੀ ਨਲਾਇਕੀ ਹੈ, ਤੇ ਜੇ ਤੁਸੀਂ ਕਰਵਾ ਰਹੇ ਹੋ, ਇਹੋ ਜਿਹੇ ਕੰਮ ਕਰਾ ਰਹੇ ਹੋ, ਫਿਰ ਵੀ ਤੁਹਾਡੀ ਨਲਾਇਕੀ ਹੈ।
<laughs> ਜੀ।
ਸੋ ਇਹ ਪੰਜਾਬ ਲਈ, ਹਾਂ ਹੋ ਸਕਦਾ ਕਿ ਮਾਲੀ ਹੋਰਾਂ ਦੇ ਨਾਲ ਅਸੀਂ ਸਹਿਮਤ ਹੋਈਏ ਨਾ ਹੋਈਏ, ਉਹਨਾਂ ਦੇ ਕਿੰਨੇ ਵਿਚਾਰਾਂ ਨਾਲ ਅਸੀਂ ਸਹਿਮਤ ਹੋਈਏ ਨਾ ਹੋਈਏ, ਪਰ ਉਹ ਤਰਕ ਆਧਾਰਿਤ ਗੱਲ ਕਰਦੇ ਸੀ, ਉਹ ਕਿਸੇ ਧਰਮ ਨੂੰ ਨਿਸ਼ਾਨੇ ਤੇ ਨਹੀਂ ਲੈਂਦੇ ਸੀ, ਉਹ ਪੰਜਾਬ ਦੇ ਮੁੱਦਿਆਂ ਨੂੰ ਨਿਸ਼ਾਨੇ ਤੇ ਲੈਂਦੇ ਸੀ, ਹੈ ਨਾ।
ਨਾ ਹੋਈ ਜੀ। ਹੂੰ ਜੀ।
ਉਹਦੇ ਤੇ ਹਾਂ ਠੀਕ ਹੈ, ਮਤਲਬ ਉਹਨਾਂ ਦੀ ਵੀ ਇੱਕ ਭਗਤੀ ਜੀ ਨਵਜੋਤ ਸਿੱਧੂ ਪ੍ਰਤੀ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਸੀ, ਹੈ ਨਾ।
ਉਹ ਚੁੱਪ ਵੀ ਹੋ ਗਈ <laughs> ਜੀ ਬਿਲਕੁਲ।
ਉਹ ਹੁਣ ਸਵਾਲ ਆ ਗਿਆ ਕਿ ਨਵਜੋਤ ਸਿੱਧੂ ਕੁਸਕਿਆ ਹੀ ਨਹੀਂ, ਉਹ ਨੇ ਟਵੀਟ ਵੀ ਨਹੀਂ ਕਰਨਾ ਪਸੰਦ ਕੀਤਾ, ਮਤਲਬ, ਹੈ ਨਾ। ਪਰ ਕੀ ਆਮ ਆਦਮੀ ਪਾਰਟੀ, ਕੀ ਪੰਜਾਬ ਪੁਲਿਸ, ਕੀ ਪੰਜਾਬ ਸਰਕਾਰ, ਕੀ ਮੁੱਖ ਮੰਤਰੀ ਭਗਵੰਤ ਮਾਨ ਇਹ ਸੋਚਦੇ ਆ ਕਿ ਮਾਲੀ ਹੋਰਾਂ ਨੂੰ ਜੇਲ੍ਹ 'ਚ ਦੇ ਕੇ ਪੰਜਾਬ ਦੇ ਹੱਕੀ ਬੋਲਣ ਵਾਲਿਆਂ ਦੀ ਆਵਾਜ਼ ਦਬਾ ਲਾਂਗੇ, ਜਾਂ ਉਹ ਡਰ ਕਰਕੇ? ਇਹ ਪੰਜਾਬ ਨਾ ਇੱਕ ਦੁੱਧ ਹੈ, ਜੇ ਇਸ ਨੂੰ ਤੁਸੀਂ ਫਰਿੱਜ 'ਚ ਰੱਖ ਦੋਗੇ ਤਾਂ ਠੰਡਾ ਹੋ ਜੂ, ਪਰ ਜਿੱਦਾਂ ਹੀ ਚੁੱਲ੍ਹੇ 'ਤੇ ਰੱਖਿਆ ਉਬਾਲਾ ਮਾਰਦਾ ਇਹ। ਸੋ ਇਸ ਲਈ ਇਹ ਸਰਕਾਰ ਯਾਦ ਰੱਖੇ।
ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਦੀਪਕ ਚਨਾਰਥਲ ਸ਼ਰਮਾ, ਜਿਨ੍ਹਾਂ ਦੇ ਨਾਲ ਅਸੀਂ ਪੰਜਾਬ ਨਾਮਾ ਪ੍ਰੋਗਰਾਮ ਦੇ ਤਹਿਤ ਬੀਤੇ ਜਿਹੜੇ ਹਫਤੇ ਦੀਆਂ ਸਿਆਸੀ ਸਰਗਰਮੀਆਂ ਤੇ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਅਗਲੇ ਹਫਤੇ ਤੁਹਾਨੂੰ ਫਿਰ ਮੁਖਾਤਬ ਹੋਵਾਂਗੇ। ਧੰਨਵਾਦ।